ਜਿਹੜਾ ਕੋਈ ਸਰਕਾਰ ਜਾਂ ਜੇ ਕੋਈ ਬੰਦਾ ਹੁਣ ਆਪਣਾ ਸਿੱਧਾ ਮੱਥਾ ਤਾਂ ਭਾਰਤ ਦੇ ਨਾਲ ਹੀ ਲੱਗਾ ਹੈ, ਉੱਥੋਂ ਦੀ ਸਟੇਟ ਦੇ ਨਾਲ, ਉੱਥੋਂ ਦੀ ਸਰਕਾਰ ਦੇ ਨਾਲ ਹੀ ਆ, ਉਸ ਸਿਸਟਮ ਦੇ ਨਾਲ ਹੀ ਆ। ਹੁਣ Maldives ਵਾਲੀ ਜਿਹੜੀ ਘਟਨਾ ਆਪਣੇ ਸਾਹਮਣੇ ਵਾਪਰੀ ਆ ਅਵਤਾਰ ਸਿੰਘ ਜੀ, ਵੀ ਉਹ ਇਹੀ ਸੀਗੀ ਵੀ ਉਹ ਬੰਦਾ ਥੋੜਾ ਜਿਹਾ ਇੰਡੀਆ ਦੇ ਉਲਟ ਹੋਇਆ ਤੇ ਉਹ ਕਿਸ ਤਰੀਕੇ ਦੇ ਨਾਲ ਉਹਦਾ ਤਖਤਾ ਪਲਟਣ ਦੀ ਕੋਸ਼ਿਸ਼ ਹੋਈ ਆ। ਵਾਸ਼ਿੰਗਟਨ ਪੋਸਟ 'ਚ ਲੇਟਲੀ ਇਹ ਜਿਹੜੀ ਇੱਕ ਰਿਪੋਰਟ ਜਿਹੜੀ ਛਪੀ ਆ ਵੀ ਭਾਰਤ ਦੀਆਂ ਜਿਹੜੀਆਂ Maldives ਦੇ ਵਿੱਚ ਜਿਹੜੀ ਸਰਕਾਰਾਂ ਨੂੰ ਡੇਗਣ ਦੀ ਜਿਹੜੀ ਕਾਰਵਾਈ ਆ, ਉਹਦੇ ਬਾਰੇ ਜਿਹੜੀ ਰਿਪੋਰਟ ਛਪੀ ਆ, ਜੇ ਆਪਾਂ ਉਸ ਰਿਪੋਰਟ ਦੇ ਉੱਤੇ ਝਾਤ ਮਾਰੀਏ, ਕੀ ਕਹਿੰਦੀ ਆ ਉਹ ਰਿਪੋਰਟ?
ਹਾਂਜੀ, ਸੋ ਪਿਛਲੇ ਦਿਨੀ ਵਾਸ਼ਿੰਗਟਨ ਪੋਸਟ ਨੇ ਦੋ ਵੱਡੀਆਂ ਜਿਹੜੀਆਂ ਨਿਊਜ਼ ਆ, ਸਟੋਰੀਜ਼ ਆ, ਉਹ ਕਰੀਆਂ। ਇੱਕ ਤਾਂ ਜਿਹੜੀਆਂ ਪਾਕਿਸਤਾਨ ਵਿੱਚ ਭਾਰਤ ਵੱਲੋਂ ਕਤਲੋਗਾਰਤ ਜਾਂ ਕਿਲਿੰਗਸ ਕਰਵਾਈਆਂ ਗਈਆਂ, ਉਹਦੇ ਤੇ ਰਿਪੋਰਟ ਆਈ। ਦੂਜਾ ਹੈਗਾ ਵੀ Maldives ਵਰਗੇ ਇੱਕ ਛੋਟੇ ਮੁਲਕ ਨੂੰ, ਜਿਹੜਾ ਟਾਪੂਆਂ ਦਾ ਜਿਹੜਾ ਦੇਸ਼ ਹੈ ਉਹ ਕਿਹਾ ਜਾਂਦਾ ਹੈਗਾ, ਸੋ ਉਹਨਾਂ ਟਾਪੂਆਂ ਦੇ ਦੇਸ਼ ਵਿੱਚ ਜਿਹੜੀ ਰਾਜਨੀਤੀ ਨੂੰ ਆਪਣੇ ਹਿੱਤ ਵਿੱਚ ਕਰਨ ਲਈ ਜੋ ਭਾਰਤ ਸਰਕਾਰ ਦੀਆਂ ਕਾਰਵਾਈਆਂ ਨੇ ਉਹ ਕਰ ਰਹੀਆਂ ਨੇ। ਸੋ ਭਾਰਤ ਬਹੁਤ ਲੰਮੇ ਸਮੇਂ ਤੋਂ ਹੀ Maldives ਨਾਲ ਉਹਦੇ ਰਿਲੇਸ਼ਨ ਰਹੇ ਨੇ। ਸੋ Maldives ਕਿਉਂਕਿ ਇੱਕ ਤਰ੍ਹਾਂ ਨਾਲ ਆਈਲੈਂਡ ਵਰਗਾ ਮੁਲਕ ਹੈ, ਉੱਥੋਂ ਬਹੁਤ ਸਾਰਾ ਜਿਹੜਾ ਸੀ ਟ੍ਰੈਫਿਕ ਆ ਉਹ ਹੋ ਕੇ ਲੰਘਦਾ ਹੈਗਾ। ਸੋ ਮਿਡਲ ਈਸਟ ਦਾ, ਏਸ਼ੀਆ ਦਾ ਤੇ ਕੁਛ ਕੁਛ ਯੂਰਪੀਅਨ ਜਿਹੜੇ ਇੱਥੋਂ ਹੋ ਕੇ ਜਾਂਦੇ ਆ, ਉਹ ਸੀ ਟ੍ਰੈਫਿਕ ਆ ਬਹੁਤ ਵੱਡੀ ਪੱਧਰ ਤੇ ਲੰਘਦਾ। ਸੋ ਉਹਦੇ ਤੇ ਨਿਗਾਹ ਰੱਖਣ ਲਈ ਜਾਂ ਪਾਣੀਆਂ ਤੇ ਕਬਜ਼ਾ ਜਮਾਈ ਰੱਖਣ ਲਈ ਤੇ ਨਾਲ ਦੀ ਨਾਲ ਚਾਈਨਾ ਦੀ ਮਿਲਟਰੀ ਦੀਆਂ ਐਕਟੀਵਿਟੀਜ਼ ਨੂੰ ਮੋਨੀਟਰ ਕਰਨ ਲਈ ਜਿਹੜਾ ਭਾਰਤ ਆ Maldives ਵਿੱਚ ਬਹੁਤ ਵੱਡੀ ਪੱਧਰ ਤੇ ਇਹਦੇ ਇੰਟੈਲੀਜੈਂਸ ਆਫੀਸਰਸ, ਇਹਦੇ ਫੌਜ ਦੀਆਂ ਮਿਲਟਰੀ ਵਿੰਗਸ ਜਾਂ ਬਹੁਤ ਕੁਛ ਆ ਜਿਹੜਾ ਉੱਥੇ ਹੈਗਾ ਬੈਠਾ ਹੈਗਾ। ਸੋ ਜਿਹੜੀ ਵਾਸ਼ਿੰਗਟਨ ਪੋਸਟ ਨੇ ਨਿਊਜ਼ ਲਾਈ ਹੈਗੀ ਆ, ਉਹਦੇ ਵਿੱਚ ਇਹ ਹੈਗਾ ਵੀ 2023 ਦੇ ਵਿੱਚ ਜਿਹੜਾ ਹੈਗਾ ਵੀ ਇਹ ਨਵੇਂ ਜਿਹੜੇ ਰਾਸ਼ਟਰਪਤੀ ਆ ਮਿਸਟਰ ਮੁਹੰਮਦ ਮੁਇਜ਼ੂ, ਇਹ ਚੋਣ ਜਿੱਤੇ ਸੀਗੇ। ਮੁਹੰਮਦ ਮੁਇਜ਼ੂ ਆ ਜਿਹੜੇ ਉਹ ਐਂਟੀ ਇੰਡੀਆ ਸਟਾਂਸ ਰੱਖਣ ਵਾਲੇ ਪੋਲੀਟੀਸ਼ੀਅਨ ਆ ਜਿਹੜੇ ਸਮਝੇ ਜਾਂਦੇ ਆ। ਦੱਸਿਆ ਜਾਂਦਾ ਵੀ ਉਹਨਾਂ ਦਾ ਚਾਈਨਾ ਨਾਲ ਥੋੜਾ ਜਿਹਾ ਨੇੜਲਾ ਹੈਗਾ। ਉਹ ਕਹਿੰਦੇ ਆ ਵੀ ਕੁਇਟ ਇੰਡੀਆ, ਹਨਾ, ਵੀ ਇੰਡੀਆ ਨੂੰ ਬਾਹਰ ਕੱਢੋ ਤੇ ਚੀਨ ਨਾਲ ਜਿਹੜੇ ਚੰਗੇ ਰਿਲੇਸ਼ਨ ਆ ਜਿਹੜੇ ਬਣਾਓ। ਸੋ ਜਦੋਂ ਹੀ ਉਹ ਇੱਕ ਤਰ੍ਹਾਂ ਨਾਲ ਸੱਤਾ ਵਿੱਚ ਆਉਂਦੇ ਆ, ਆਪਣੇ ਤੋਂ ਪਹਿਲੇ ਜਿਹੜੇ ਰਾਸ਼ਟਰਪਤੀ ਆ ਉਹਨੂੰ ਹਰਾ ਕੇ, ਸੋ ਭਾਰਤ ਸਰਕਾਰ ਆ ਬਹੁਤ ਵੱਡਾ ਆਪਰੇਸ਼ਨ ਇੱਕ ਖੜਾ ਕਰਦੀ ਹੈਗੀ ਆ ਵੀ ਇਸ ਬੰਦੇ ਨੂੰ ਇੱਕ ਤਰ੍ਹਾਂ ਨਾਲ ਗੱਦੀ ਤੋਂ ਲਾਹਿਆ ਜਾਵੇ ਤੇ ਕਿਸੇ ਹੋਰ ਬੰਦੇ ਨੂੰ ਰਾਸ਼ਟਰਪਤੀ ਬਣਾਇਆ ਜਾਵੇ। ਸੋ ਦੱਸਿਆ ਜਾਂਦਾ ਵਾਸ਼ਿੰਗਟਨ ਪੋਸਟ ਨੇ, ਉਹ ਕਹਿੰਦਾ ਵੀ ਸਾਡੇ ਕੋਲ ਇੱਕ ਡਾਕੂਮੈਂਟ ਸਾਡੇ ਹੱਥ ਲੱਗਿਆ ਜਿਹਦਾ ਹੈਡਿੰਗ ਹੈਗਾ ਡੈਮੋਕ੍ਰੈਟਿਕ ਰਿਨਿਊਅਲ ਇਨੀਸ਼ੀਏਟਿਵ। ਸੋ ਉਸ ਇਨੀਸ਼ੀਏਟਿਵ ਦੇ ਤਹਿਤ ਭਾਰਤ ਸਰਕਾਰ ਨੇ ਮਾਲਦੀਵ ਦੇ ਚੁਣੇ ਹੋਏ ਰਾਸ਼ਟਰਪਤੀ ਨੂੰ ਗੱਦੀਓਂ ਲਾਹ ਕੇ, ਮਿਸਟਰ ਮੁਹੰਮਦ ਮੁਇਜ਼ੂ ਨੂੰ ਗੱਦੀਓਂ ਲਾਹ ਕੇ ਕਿਸੇ ਹੋਰ ਆਪਣੇ ਜਿਹੜੇ ਵਫਾਦਾਰ ਪੋਲੀਟੀਸ਼ੀਅਨਸ ਨੂੰ ਜਿਹੜਾ ਹੈਗਾ ਰਾਸ਼ਟਰਪਤੀ ਬਣਾਉਣ ਦਾ ਯਤਨ ਕਰਿਆ। ਉਹਦੇ ਵਿੱਚ 6 ਮਿਲੀਅਨ ਡਾਲਰ ਦਾ ਹਲੇ ਤੱਕ ਆਇਆ ਵੀ 6 ਮਿਲੀਅਨ ਡਾਲਰ ਖਰਚਿਆ ਜਾਣਾ ਸੀਗਾ। ਸੋ 40 ਮੈਂਬਰ ਆਫ ਪਾਰਲੀਮੈਂਟ ਖਰੀਦੇ ਜਾਣੇ ਸੀ ਉਹ 6 ਮਿਲੀਅਨ ਡਾਲਰ ਨਾਲ।
ਤੇ 10 ਸੀਨੀਅਰ ਆਰਮੀ ਤੇ ਪੁਲਿਸ ਅਫਸਰਾਂ ਨੂੰ ਵੱਖਰੀ ਰਿਸ਼ਵਤ ਦਿੱਤੀ ਜਾਣੀ ਸੀ ਵੀ ਜਦੋਂ ਰਾਜ ਪਲਟਾ ਹੋਣਾ, ਤੁਸੀਂ ਲੋਕਾਂ ਦਾ ਜਿਹੜਾ ਵਿਦਰੋਹ ਹੋਊਗਾ ਉਹਨੂੰ ਕਿੱਦਾਂ ਦਬਾਉਣਾ। ਸੋ Maldives ਦੀ ਫੌਜ ਦੇ 10 ਜਿਹੜੇ ਟੌਪ ਆਫੀਸਰ ਆ, ਮਿਲਟਰੀ ਆਫੀਸਰ ਤੇ ਪੁਲਿਸ ਦੇ ਆਫੀਸਰ ਆ, ਉਹਨਾਂ ਤੱਕ ਪੈਸੇ ਪਹੁੰਚਾਏ ਜਾਣੇ ਸੀ। Maldives ਵਿੱਚ ਆਪਰੇਟ ਕਰਦੇ ਤਿੰਨ ਵੱਡੇ ਗੈਂਗਸਟਰ ਆ, ਜਿਹੜੇ ਸਭ ਤੋਂ ਵੱਡੇ ਡਰੱਗ ਡੀਲਰ ਤੇ ਗੈਂਗਸਟਰ ਆ, ਉਹਨਾਂ ਤੱਕ ਪੈਸੇ ਪਹੁੰਚਾਏ ਗਏ ਤਾਂ ਕਿ ਜਿਹੜਾ ਲੋਕਾਂ ਦਾ ਗੁੱਸਾ ਜਾਂ ਲੋਕ ਵਿਦਰੋਹ ਜਾਂ ਜਿਹੜੇ ਵਿਰੋਧੀ ਉੱਠਣਗੇ ਉਹਨਾਂ ਦੀ ਕਤਲੋਗਾਰਤ ਇੰਨੀ ਵੱਡੀ ਪੱਧਰ ਤੇ ਕਰਵਾਈ ਜਾਵੇ ਵੀ ਤਾਂ ਕਿ ਮੁਹੰਮਦ ਮੁਇਜ਼ੂ ਦੇ ਗੱਦੀਓਂ ਲਾਹੁਣ ਤੋਂ ਬਾਅਦ ਜਿਹੜਾ ਮਾਹੌਲ ਪੈਦਾ ਹੋਵੇ, ਉਹ ਪੁਲਿਸ ਵੀ ਵਰਕ ਕਰੇ, ਜਿਹੜੇ ਕ੍ਰਿਮੀਨਲ ਗੈਂਗਸ ਆ ਉਹ ਵੀ ਵਰਕ ਕਰਨ ਤੇ ਫੌਜ ਵੀ ਵਰਕ ਕਰਨ। ਸੋ ਇਸ ਤਰ੍ਹਾਂ ਹੈਗਾ ਵੀ ਤੇ ਵੀ ਉਹਨਾਂ ਨੂੰ ਜਿੱਦਾਂ ਹੈਗਾ 40 ਮੈਂਬਰ ਆਫ ਪਾਰਲੀਮੈਂਟ ਨੂੰ ਆਪਣੇ ਹੱਕ ਵਿੱਚ ਕਰਕੇ, ਉਹਦੇ ਵਿੱਚੋਂ ਕੁਝ MDP ਜਿਹੜੀ ਉਹਨਾਂ ਦੀ ਪਾਰਟੀ ਸੀਗੀ ਉਹਦੇ, ਕੁਝ ਵਿਰੋਧੀ ਪਾਰਟੀਆਂ ਦੇ ਤੇ ਕੁਝ ਆਜ਼ਾਦ ਜਿਹੜੇ ਉਮੀਦਵਾਰ ਖੜੇ ਹੋਏ ਸੀ। ਹੁਣ ਤੁਸੀਂ ਦੇਖ ਸਕਦੇ ਆ ਵੀ Maldives ਜਾਂ ਆਪਣੇ ਆਲੇ ਦੁਆਲੇ ਦੇ ਮੁਲਕਾਂ ਵਿੱਚ ਭਾਰਤ ਸਰਕਾਰ ਨੇ, ਚਾਹੇ ਉਹ ਬੰਗਲਾਦੇਸ਼ ਹੈ, ਚਾਹੇ ਸ਼੍ਰੀਲੰਕਾ ਹੈ, ਨੇਪਾਲ ਹੈ, ਭੂਟਾਨ ਹੈ ਤੇ Maldives ਹੈ, ਵੀ ਉਹਦੇ ਵਿੱਚ ਆਪਣਾ ਕਿੰਨੇ ਪੈਸੇ ਆ ਜਿਹੜੇ ਉਹਨਾਂ ਨੇ ਖਰਚ ਕਰੇ ਆ, ਕਿੰਨੇ ਆਫੀਸਰਸ ਆ। ਹੁਣ ਤਾਂ ਇਹ ਦੱਸਦੇ ਹੈਗੇ ਆ ਵੀ ਉਹਨਾਂ ਦੇ ਉੱਥੇ ਬਹੁਤ ਸਾਰੇ ਜਿਹੜੇ ਇੰਡੀਅਨ ਐਕਸਪੈਟਸ ਆ ਉਹ ਬੈਠੇ ਆ, ਬਹੁਤ ਵੱਡੇ ਜਿਹੜੇ ਬਿਜ਼ਨਸਮੈਨ ਆ, ਉਹਨਾਂ ਬਿਜ਼ਨਸਮੈਨਾਂ ਦੇ ਰਾਹੀਂ ਫਿਰ ਇਹ ਸਰਕਾਰਾਂ ਡੇਗਣ ਦਾ ਉਹ ਯਤਨ ਕਰਦੇ ਆ। ਉਹਨਾਂ ਦੇ ਆਪਣੇ ਜਿਹੜੇ ਕੰਟਰੈਕਟਸ ਨੇ ਉੱਥੇ, ਜਿਹੜੇ ਟੈਲੀਵਿਜ਼ਨ ਚੈਨਲ ਆ ਜਾਂ ਅਖਬਾਰਾਂ, ਮੀਡੀਆ ਹੈਗਾ Maldives ਦਾ, ਉਹਦੇ ਤੇ ਬਹੁਤ ਵੱਡਾ ਪ੍ਰਭਾਵ ਹੈਗਾ। ਈਵਨ ਇੰਡੀਆ ਤੋਂ ਜਿਹੜੇ ਐਨਾਲਿਸਟ ਜਾ ਕੇ ਉਹਨਾਂ ਦੇ ਟੈਲੀਵਿਜ਼ਨ ਚੈਨਲਾਂ ਤੇ ਜਿਹੜੀ ਹੈਗੀ ਆ ਵੀ ਉਸ ਮੁਲਕ ਦੀ ਜਿਹੜੀ ਪੋਲੀਟੀਕਲ ਰਾਏ ਹੈ ਉਹਨੂੰ ਤਬਦੀਲ ਕਰਨ ਦਾ ਜਿਹੜਾ ਯਤਨ ਕਰਦੇ ਹੈਗੇ ਆ। ਸੋ ਇਹ ਬਹੁਤ ਵੱਡਾ ਆਪਰੇਸ਼ਨ ਆ ਜਿਹੜਾ ਸਾਲ ਸਵਾ ਸਾਲ ਪਹਿਲਾਂ ਹੋਇਆ। ਵਾਸ਼ਿੰਗਟਨ ਪੋਸਟ ਨੂੰ ਹੁਣ ਬਹੁਤ ਸਾਰੇ ਜਿਹੜੇ ਮਿੰਟਸ ਆਏ ਹੈਗੇ ਆ। ਸੋ ਵਾਸ਼ਿੰਗਟਨ ਪੋਸਟ ਨੂੰ ਜਿਹੜੇ ਮਿਸਟਰ ਮੋਇਜ਼ੂ ਦੇ ਕੁਝ ਨੇੜਲੇ ਰਿਲੇਟਿਵਸ ਨੇ ਜਾਂ ਉਹਦੇ ਨੇੜਲੇ ਪੋਲੀਟੀਕਲ ਵਿਦਵਾਨ ਨੇ ਜਾਂ ਪੋਲੀਟੀਸ਼ੀਅਨ ਨੇ, ਉਹਨਾਂ ਨੇ ਇੱਕ ਬਹੁਤ ਵੱਡੀ ਰਿਕਾਰਡਿੰਗ ਦਿੱਤੀ ਹੈਗੀ ਆ। ਉਸ ਰਿਕਾਰਡਿੰਗ ਵਿੱਚ ਦੱਸਿਆ ਗਿਆ, ਉਹ ਰਿਕਾਰਡਿੰਗ ਵਾਸ਼ਿੰਗਟਨ ਵਿੱਚ ਭਾਰਤ ਦੀ ਐਮਬੈਸੀ ਦੇ ਇੱਕ ਅਫਸਰ ਦੀ ਹੈਗੀ ਆ। ਉਹ ਵਾਸ਼ਿੰਗਟਨ ਤੋਂ ਬਹਿ ਕੇ ਹੀ Maldives ਦੀ ਸਰਕਾਰ ਡੇਗਣ ਦਾ ਯਤਨ ਕਰ ਰਿਹਾ ਸੀ। ਉਹ ਫਿਰ ਵਾਸ਼ਿੰਗਟਨ ਵਿੱਚ ਹੀ ਅਮਰੀਕਾ ਵਿੱਚ ਰਹਿੰਦਿਆਂ ਰਹਿੰਦਿਆਂ ਤੇ ਉਹ ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਵੀ ਉਹਨਾਂ ਟੈਲੀਫੋਨ ਤੇ ਗੱਲ ਕਰੀ ਆ, ਉਹ ਸਾਰਾ ਰਿਕਾਰਡਡ ਮਟੀਰੀਅਲ ਆ ਜਿਹੜਾ ਮਿਸਟਰ ਮੋਇਜ਼ੂ ਦੀ ਟੀਮ ਕੋਲ ਪਹੁੰਚਿਆ। ਹੁਣ ਇਹ ਕਿਵੇਂ ਪਹੁੰਚਿਆ? ਹੁਣ ਇਹਦੇ ਚੋਂ ਆਪਾਂ ਸਪੈਕੂਲੇਟ ਕਰ ਸਕਦੇ ਵੀ ਜਾਂ ਤਾਂ ਇਹ ਅਮਰੀਕਾ ਦੀ ਮਦਦ ਤੋਂ ਬਿਨਾਂ ਨਹੀਂ ਪਹੁੰਚ ਸਕਦਾ ਤੇ ਦੂਸਰਾ ਚਾਈਨਾ ਦੀ ਮਦਦ ਤੋਂ ਬਿਨਾਂ ਨਹੀਂ ਪਹੁੰਚ ਸਕਦਾ। ਅਮਰੀਕਾ ਵਿੱਚ ਭਾਰਤੀ ਇੰਟੈਲੀਜੈਂਸ ਆਫੀਸਰ ਜਿਹੜੀ ਗੱਲਬਾਤ ਕਰ ਰਿਹਾ ਹੈ, ਉਹਦੀਆਂ ਰਿਕਾਰਡਿੰਗਸ ਅਮਰੀਕਾ ਤੇ ਚਾਈਨਾ ਤੋਂ ਬਿਨਾਂ ਨਹੀਂ ਪਹੁੰਚ ਸਕਦੀਆਂ ਜੇ ਉਹਨਾਂ, ਕਿਉਂਕਿ ਮਿਸਟਰ ਮੋਇਜ਼ੂ ਆ ਜਿਹੜਾ ਉਹ ਚਾਈਨਾ ਦੀ ਹਮਾਇਤ ਕਰਦਾ ਹੈਗਾ। ਸੋ ਉਹਨਾਂ ਨੇ ਬਹੁਤ ਲੰਬੀ ਜਿਹੜੀ ਕਨਵਰਸੇਸ਼ਨ ਆ ਉਸ ਆਫੀਸਰ ਦੀ, ਉਹ ਵਾਸ਼ਿੰਗਟਨ ਪੋਸਟ ਨੂੰ ਦਿਖਾਈ ਆ। ਵਾਸ਼ਿੰਗਟਨ ਪੋਸਟ ਵਾਲੇ ਨੇ ਪੁੱਛਿਆ ਵੀ ਤੁਹਾਨੂੰ ਇਹ ਰਿਕਾਰਡਿੰਗ ਕਿੱਥੋਂ ਮਿਲੀ ਆ? ਕਹਿੰਦਾ ਵੀ ਅਸੀਂ ਦੱਸ ਨਹੀਂ ਸਕਦੇ, ਵੀ ਅਸੀਂ ਸੋਰਸ ਨਹੀਂ ਦੱਸ ਸਕਦੇ। ਸੋ ਇਸ ਤਰ੍ਹਾਂ ਜਿਹੜਾ ਹੈਗਾ ਵੀ ਮਾਲਦੀਵ ਦੇ ਜਿਹੜੇ ਹੈਗੇ ਰਾਸ਼ਟਰਪਤੀ ਨੂੰ ਗੱਦੀਓਂ ਲਾਹ ਕੇ ਆਪਣਾ ਰਾਸ਼ਟਰਪਤੀ ਲਾਉਣ ਦੀ ਇਹ ਜਿਹੜਾ ਇਨੀਸ਼ੀਏਟਿਵ ਆ ਉਹ ਐਕਸਪੋਜ਼ ਹੋਇਆ ਹੈ ਵਾਸ਼ਿੰਗਟਨ ਪੋਸਟ ਵੱਲੋਂ।
ਹੂੰ ਹੂੰ ਜੀ ਜੀ ਬਿਲਕੁਲ। Maldives ਨੂੰ ਲੈ ਕੇ ਭਾਰਤ ਅਤੇ ਚੀਨ ਦੇ ਲਈ ਇਹ ਰੁਚੀ ਦਾ ਕੇਂਦਰ ਕਿਉਂ ਬਣ ਗਿਆ?
ਹਾਂਜੀ, ਸੋ ਕਿਉਂਕਿ ਇਹ ਦੋਹਾਂ ਮੁਲਕਾਂ ਦੇ ਵਿਚਾਲੇ ਇੱਕ ਛੋਟੀ ਆਈਲੈਂਡ ਹੈਗੀ ਆ, ਭਾਰਤ ਬਹੁਤ ਦੇਰ ਤੋਂ ਪ੍ਰੋਟੈਕਟ ਕਰ ਰਿਹਾ ਹੈਗਾ। 1998 ਵਿੱਚ ਕੁਝ ਉੱਥੇ ਗੜਬੜਾਂ ਹੋਣ ਲੱਗੀਆਂ ਸੀ, ਉਦੋਂ ਫਿਰ ਭਾਰਤ ਇੱਕਦਮ ਇੰਟਰਵੀਨ ਕਰਦਾ ਹੈਗਾ। ਈਵਨ ਉਹਨਾਂ ਦੇ ਪੁਲਿਸ ਅਫਸਰਾਂ ਨੂੰ ਤੇ ਮਿਲਟਰੀ ਅਫਸਰਾਂ ਨੂੰ, ਇੰਟੈਲੀਜੈਂਸ ਅਫਸਰਾਂ ਨੂੰ, ਸਾਰਿਆਂ ਨੂੰ ਭਾਰਤ ਦੀਆਂ ਮਿਲਟਰੀ ਦੇ ਪੁਲਿਸ ਅਕੈਡਮੀਆਂ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਭਾਰਤ ਦਾ ਇਹ ਹੈਗਾ ਵੀ ਜਿਹੜੀ ਚਾਈਨਾ ਦੇ ਨਾਲ ਸਾਊਥ ਚਾਈਨਾ ਸੀ ਵਿੱਚ ਜਿੰਨੀ ਐਕਟੀਵਿਟੀ ਹੁੰਦੀ ਆ, ਭਾਰਤ ਉਹਦੇ ਤੇ ਆਪਣੀ ਨਿਗਾਹ ਜਾਂ ਆਪਣਾ ਇੱਕ ਤਰ੍ਹਾਂ ਨਾਲ ਕਬਜ਼ਾ ਜਿਹੜਾ ਉਹ ਬਣਾ ਕੇ ਰੱਖਣਾ ਚਾਹੁੰਦਾ। ਤੁਸੀਂ ਦੇਖੋ ਈਰਾਨ ਤੱਕ ਉਹ ਗਏ ਆ, ਈਰਾਨ ਵਿੱਚ ਉਹ ਜਿਹੜਾ ਉਹਨਾਂ ਨੇ ਇੱਕ ਬੰਦਰਗਾਹ ਬਣਾਉਣੀ ਸੀ, ਉਹਦੇ ਤੇ ਕਿੰਨਾ ਮਿਲੀਅਨਸ ਆਫ ਡਾਲਰਸ ਆ ਜਿਹੜਾ ਉਹ ਖਰਚਿਆ। ਤੇ ਫਿਰ ਜਦੋਂ ਚਾਈਨਾ ਨੇ ਆਪਣਾ ਬੈਲਟ ਐਂਡ ਰੋਡ ਇਨੀਸ਼ੀਏਟਿਵ ਲਿਆਂਦਾ, ਉਹਦੇ ਵਿੱਚੋਂ Maldives ਦੇ ਰਾਹੀਂ ਕੁਛ ਨਾ ਕੁਛ ਹੋ ਕੇ ਜਾਣਾ ਸੀ, ਤੇ ਭਾਰਤ ਨੂੰ ਲੱਗਿਆ ਵੀ ਜੇ Maldives ਇਨਕਲੂਡ ਹੁੰਦਾ ਹੈਗਾ ਤਾਂ ਉਹ ਸਾਡੇ ਹੱਥੋਂ ਜਿਹੜਾ Maldives ਚਲੇ ਜਾਏਗਾ, ਜਿਹੜਾ ਕਿ ਸਟ੍ਰੈਟਜੀਕਲੀ ਬਹੁਤ ਇੰਪੋਰਟੈਂਟ ਆ ਦੋਵਾਂ ਮੁਲਕਾਂ ਲਈ। ਸੋ ਦੋਵੇਂ ਮੁਲਕਾਂ ਇੱਕ ਦੂਜੇ ਨੂੰ ਇੱਕ ਤਰ੍ਹਾਂ ਨਾਲ ਠੰਡੀ ਜੰਗ ਚੱਲ ਰਹੀ ਹੈਗੀ ਆ, ਤਾਂ ਕਿ ਉਸ ਮੁਲਕ ਦਾ ਜਿਹੜਾ ਕਬਜ਼ਾ, ਹੁਣ ਨੇਪਾਲ 'ਚ ਵੀ ਇਸ ਤਰ੍ਹਾਂ ਹੀ ਹੋ ਰਿਹਾ ਨਾ ਵੀ ਨੇਪਾਲ ਵਿੱਚ ਚਾਈਨਾ ਦਾ ਜਿਹੜਾ ਦਖਲ ਆ ਉਹ ਜ਼ਿਆਦਾ ਵੱਧ ਗਿਆ ਹੋਇਆ।
ਵੱਧ ਗਿਆ। ਹੂੰ ਹੂੰ ਹੂੰ।
ਸੋ ਚਾਈਨਾ ਨੇ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਆ ਤੇ ਉਹਨਾਂ ਨੂੰ ਬਾਕੀ ਆ ਵੀ ਪੋਲੀਟੀਸ਼ੀਅਨਸ ਨੂੰ ਰਿਸ਼ਵਤ ਵੀ ਦਿੱਤੀ ਜਾਂਦੀ ਆ, ਉਹ ਦੋਵੇਂ ਮੁਲਕ ਹੀ ਦਿੰਦੇ ਹੈਗੇ ਆ ਨਾ। ਸੋ ਅਫਗਾਨਿਸਤਾਨ 'ਚ ਵੀ ਇਦਾਂ ਹੀ ਹੋਇਆ। ਅਫਗਾਨਿਸਤਾਨ ਵਿੱਚ ਭਾਰਤ ਨੇ ਬਹੁਤ ਵੱਡੀ ਰਿਸ਼ਵਤ ਦੇ ਕੇ ਉਹਨਾਂ ਦੇ ਮੈਂਬਰ ਆਫ ਪਾਰਲੀਮੈਂਟਸ ਨੂੰ, ਉਹਨਾਂ ਦੇ ਇੰਡੀਆ ਵਿੱਚ ਅਕਾਊਂਟ ਖੋਲ੍ਹੇ ਹੋਏ ਸੀ, ਉੱਥੇ ਪੈਸਾ ਪਈ ਜਾਂਦਾ ਸੀਗਾ, ਸਾਰਾ ਕੁਝ ਜਿਹੜੀਆਂ ਸਹੂਲਤਾਂ ਸੀ, ਘਰ ਵਗੈਰਾ ਦਿੱਲੀ ਜਾਂ ਬੰਬੇ ਪ੍ਰੋਵਾਈਡ ਕਰਾਏ ਹੋਏ ਸੀ। ਸੋ ਇਸ ਤਰ੍ਹਾਂ ਦਾ ਜਿਹੜਾ ਸਾਰਾ ਬਿਹਾਈਂਡ ਦੀ ਸੀਨ ਆ, ਜਿਹੜੀ ਡਿਪਲੋਮੇਸੀ ਚੱਲਦੀ ਆ, ਉਹਦਾ ਵੱਡਾ ਕਾਰਨ ਇਹ ਆ ਵੀ ਜਿਹੜਾ ਉੱਥੋਂ ਹੋ ਕੇ ਜਿਹੜਾ ਸਮੁੰਦਰੀ ਰੂਟ ਆ ਜਿਹੜਾ, ਉਸ ਸਮੁੰਦਰੀ ਰੂਟ ਤੇ ਕੀ ਕੁਛ ਹੋ ਰਿਹਾ ਦੋਵੇਂ ਸਰਕਾਰਾਂ ਮੋਨੀਟਰ ਕਰਨਾ ਚਾਹੁੰਦੀਆਂ। ਤੇ ਦੂਜਾ ਭਾਰਤ ਦਾ ਫਿਕਰ ਇਹ ਹੈਗਾ ਵੀ ਚਾਈਨਾ ਉਹਨੂੰ ਆਪਣੀ ਮਿਲਟਰੀ ਸਟ੍ਰੈਟਜੀ ਲਈ ਵਰਤ ਸਕਦਾ, ਉਸ ਰੂਟ ਨੂੰ ਤੋਂ ਚਾਈਨਾ ਦੇ ਕਿੰਨੇ ਹਥਿਆਰ ਜਾਂਦੇ ਆ, ਕਿੰਨੀਆਂ ਮਿਜ਼ਾਈਲਾਂ, ਕਿੰਨਾ ਹੋਰ ਕੁਛ ਆ। ਸੋ ਉਹਦੇ ਤੇ ਨਿਗਾਹ ਰੱਖਣ ਲਈ ਭਾਰਤ ਦੇ ਇੰਟਰਸਟ ਆ ਜਿਹੜੇ ਬਹੁਤ ਵੱਧ ਜਾਂਦੇ ਹੈਗੇ ਆ। ਹੁਣ ਬਹੁਤ ਦੇਰ ਤੋਂ ਚਾਈਨਾ ਵੀ ਫਿਰ ਕਿਉਂਕਿ ਉਹਨਾਂ ਦੀ ਆਪਸੀ ਰਾਈਵਲਰੀ ਤਾਂ ਏਸ਼ੀਆ ਵਿੱਚ ਹੈਗੀ ਆ ਨਾ, ਆਪਸੀ ਵਿਰੋਧਤਾ, ਉਸ ਵਿਰੋਧ ਤੋਂ ਚੋਂ ਹੁਣ ਚਾਈਨਾ ਵੀ ਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਕਾਊਂਟਰ ਕਰ ਰਿਹਾ ਇੰਡੀਆ ਨੂੰ। ਦੋਵਾਂ ਦੇ ਜਿਹੜੇ ਇੰਟਰਸਟ ਆ ਇੱਕ ਦੂਜੇ ਤੋਂ ਟਾਕਰਵੇਂ, ਉਹ ਉਹਦੇ ਉਸ ਮੁਲਕ ਤੇ ਨਿਗਾਹ ਰੱਖਣੀ ਚਾਹੁੰਦਾ ਵੀ ਉਹਦੀਆਂ ਮਿਲਟਰੀ ਇਨਵੈਂਸ਼ਨਸ ਕੀ ਆ ਜਾਂ ਉਹਦੀਆਂ ਜਿਹੜੇ ਮਿਲਟਰੀ ਮੈਨੂਵਰਸ ਆ ਉਹ ਕੀ ਆ, ਤੇ ਚਾਈਨਾ ਇੰਡੀਆ ਦੀ ਤੇ ਇੰਡੀਆ ਚਾਈਨਾ ਦੀ ਮਿਲਟਰੀ ਮੈਨੂਵਰਸ ਤੇ ਨਿਗਾਹ ਰੱਖਣ ਲਈ Maldives ਨੂੰ ਇੱਕ ਤਰ੍ਹਾਂ ਨਾਲ ਆਪਣੇ ਪਪਟ ਦੇ ਤੌਰ ਤੇ ਵਰਤ ਰਿਹਾ।
ਜੀ, ਬਰਾਈਬ ਦੇਣੀ, ਇਹ ਕਰਨਾ, ਇਹ ਉਧਰਲੇ ਪਾਸੇ ਆਮ ਹੀ ਜਿਹੜਾ ਇਹ ਕੰਮ ਵਰਤਾਰਾ ਜਿਹੜਾ ਉਹ ਚੱਲਦਾ ਆ।
ਦੱਸਿਆ ਵੀ ਜਾਂਦਾ ਵੀ Maldives ਦੀ ਫੌਜ ਤੇ ਪੁਲਿਸ ਨੂੰ ਭਾਰਤ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਰਹੀ ਆ। ਇੱਥੋਂ ਤੱਕ ਕਿ ਭਾਰਤ ਦੇ ਕੁਝ ਫੌਜੀ ਤੇ ਪੁਲਿਸ ਵਾਲੇ ਵੀ Maldives ਦੇ ਵਿੱਚ ਤੈਨਾਤ ਰਹੇ ਸੀ। ਇਹ ਜਦੋਂ ਨਵਾਂ ਰਾਸ਼ਟਰਪਤੀ ਆਇਆ, ਇਹਨੇ ਕੁਝ ਦਿਨ ਦੀ ਕਿਹਾ ਸੀਗਾ ਵੀ ਤੁਸੀਂ ਇੱਥੋਂ ਹੁਣ ਨਿਕਲ ਜਾਓ। ਸੋ ਇਹ ਵੀ ਮਸਲਾ ਆਇਆ ਸੀ ਸਾਹਮਣੇ ਉਦੋਂ।
ਹਾਂਜੀ, ਸੋ ਕੱਲਾ ਤਾਇਨਾਤ ਨਹੀਂ, ਬਹੁਤ ਵੱਡੀ ਜਿਹੜੀ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਆ, ਉਹ ਕਹਿੰਦੇ ਵੀ ਬਹੁਤ ਵੱਡੀ ਦਖਲ ਅੰਦਾਜ਼ੀ ਆ ਜਿਹੜੀ Maldives ਦੇ ਐਡਮਿਨਿਸਟ੍ਰੇਸ਼ਨ ਵਿੱਚ ਆ, ਜਿਹੜੇ ਭਾਰਤੀ ਆਫੀਸਰਸ ਆ, ਜਿਹੜੇ ਮਿਲਟਰੀ ਆਫੀਸਰ ਤੇ ਪੁਲਿਸ ਆਫੀਸਰਸ ਆ, ਉਹ ਕਰ ਰਹੇ ਆ। ਇਹਦੇ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਬਿਜ਼ਨਸਮੈਨ ਉੱਥੇ ਸਥਾਪਿਤ ਕਰੇ। ਉਹ ਬਿਜ਼ਨਸ ਘੱਟ ਕਰਦੇ ਆ, ਭਾਰਤ ਦੀ ਪੋਲਿਟਿਕਸ ਜ਼ਿਆਦਾ ਕਰਦੇ ਆ। ਬਿਜ਼ਨਸ ਤਾਂ ਉਹਨਾਂ ਨੇ ਓਹਲਾ ਹੀ ਰੱਖਿਆ ਹੋਇਆ, ਮਾੜੀ ਮੋਟੀ ਇਨਵੈਸਟਮੈਂਟ ਕਰਕੇ ਉੱਥੇ ਬੈਠੇ ਹੈਗੇ ਆ, ਪਰ ਉਹ ਜ਼ਿਆਦਾ ਇੰਡੀਆ ਦੇ ਇੰਟਰਸਟ ਨੂੰ ਜਿਹੜਾ ਪਰਸੂ ਕਰ ਰਹੇ ਹੈਗੇ। ਉਹ ਆਪਣੇ ਬਿਜ਼ਨਸ ਕੰਟੈਕਟਸ ਦੇ ਰਾਹੀਂ ਫਿਰ ਪੋਲਿਟਿਕਸ ਨੂੰ ਆ ਜਿਹੜਾ ਉਹ ਪ੍ਰਭਾਵਿਤ ਕਰਦੇ ਆ। ਇਸੇ ਤਰ੍ਹਾਂ ਮਿਲਟਰੀ, ਹੁਣ ਜਿਨ੍ਹਾਂ ਮਿਲਟਰੀ ਆਫੀਸਰਸ ਨੂੰ ਜਾਂ ਪੁਲਿਸ ਆਫੀਸਰਸ ਨੂੰ ਇੰਡੀਆ ਦੀਆਂ ਅਕੈਡਮੀਜ਼ ਵਿੱਚ ਟ੍ਰੇਨਿੰਗ ਦਿੱਤੀ ਗਈ ਆ, ਉਹ ਪੂਰੀ ਤਰ੍ਹਾਂ ਫਿਰ ਇੰਡੀਆ ਦੇ ਹੱਕ ਵਿੱਚ ਹੀ ਚੱਲਦੇ ਹੈਗੇ ਆ। ਸੋ ਉਹਨਾਂ ਦੇ ਮਾਈਂਡ ਸੈੱਟ ਵਿੱਚ ਜਿਹੜੀ ਹੈਗੀ ਚਾਈਨਾ ਦੇ ਖਿਲਾਫ ਜਾਂ ਹੋਰ ਮੁਲਕਾਂ ਦੇ ਖਿਲਾਫ ਇੱਕ ਤਰ੍ਹਾਂ ਨਾਲ ਜਿਹੜੀ ਪੋਲਿਟਿਕਸ ਭਰੀ ਜਾਂਦੀ ਹੈਗੀ ਆ। ਸੋ ਉਹਨਾਂ ਨੂੰ ਫਿਰ ਉਹਨਾਂ ਦੇ ਸਾਰੇ ਜਿਹੜੇ ਬੈਂਕ ਅਕਾਊਂਟ ਵਗੈਰਾ ਉਹ ਇੰਡੀਆ 'ਚ ਖੋਲ੍ਹ ਦਿੱਤੇ ਜਾਂਦੇ ਆ। ਇੰਡੀਆ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਫਿਰ ਉਹਨਾਂ ਦੇ ਬੈਂਕ ਅਕਾਊਂਟਸ ਵਿੱਚ ਜਿਹੜੀ ਰਿਸ਼ਵਤ ਦਾ ਪੈਸਾ ਉਹ ਇਸ ਤਰ੍ਹਾਂ ਜਾਂਦਾ। ਇਹ ਬਹੁਤ ਕੁਛ ਆ ਜਿਹੜਾ ਬਿਹਾਈਂਡ ਦੀ ਸੀਨ ਚੱਲਦਾ।
ਠੀਕ ਹੈ।
ਇਸੇ ਤਰ੍ਹਾਂ ਜਿਹੜੇ ਡਰੱਗ ਡੀਲਰ ਆ ਤੇ ਗੈਂਗਸਟਰ ਆ, ਉਹਨਾਂ ਨਾਲ ਬਣਾ ਕੇ ਰੱਖੀ ਜਾਂਦੀ ਆ। ਉਹਨਾਂ ਨੂੰ ਸਾਰਾ ਇੰਡੀਆ ਦਾ ਐਕਸੈਸ ਜਾਂ ਹੋਰ ਥਾਵਾਂ ਤੇ ਐਕਸੈਸ ਆ ਜਿਹੜਾ ਦਿੱਤਾ ਜਾਂਦਾ ਹੈਗਾ। ਸੋ ਟ੍ਰੇਨਿੰਗ ਦੇ ਨਾਲ ਨਾਲ ਉਹ ਈਵਨ ਉਹਨਾਂ ਦੇ ਮੀਡੀਆ ਆਊਟਲੈਟਸ ਨੂੰ ਤੇ ਪੋਲੀਟੀਸ਼ੀਅਨਸ ਨੂੰ, ਡਿਪਲੋਮੈਟਸ ਨੂੰ, ਇਹ ਸਾਰਿਆਂ ਕੁਛ ਨਾਲ ਰਾਬਤਾ ਰੱਖਿਆ ਜਾਂਦਾ। ਕੱਲੀ ਅਫਸਰਾਂ ਨੂੰ ਟ੍ਰੇਨਿੰਗ ਹੀ ਨਹੀਂ ਦਿੱਤੀ ਜਾਂਦੀ, ਉਸ ਮੁਲਕ ਦਾ ਸਮੁੱਚਾ ਐਡਮਿਨਿਸਟ੍ਰੇਸ਼ਨ ਚਲਾਉਣ ਦਾ ਵੀ ਯਤਨ ਕੀਤਾ ਜਾਂਦਾ ਹੈ।
ਜੀ ਜੀ, ਬਿਲਕੁਲ। ਇਹ ਜਿਹੜੇ ਵਰਤਮਾਨ ਮਾਲਦੀਵੀ ਰਾਸ਼ਟਰਪਤੀ, ਉਹਨਾਂ ਦਾ ਤਖਤਾ ਪਲਟਣ ਦੇ ਲਈ ਯਤਨ ਕਿਹੜੇ-ਕਿਹੜੇ ਹੋਏ?
ਹਾਂਜੀ, ਸੋ ਇਹ ਮਿਸਟਰ ਮੋਇਜ਼ੂ ਦੇ ਜਿਹੜਾ ਹੈਗਾ ਨਾ ਇਹਦਾ ਵੱਡੇ ਪੱਧਰ ਤੇ ਤਖਤਾ ਪਲਟਣ ਦੇ ਜਿਹੜੇ ਯਤਨ ਹੋਏ ਹੈਗੇ ਆ। ਸੋ ਆਪਾਂ ਦੱਸਿਆ ਹੈਗਾ ਵੀ ਰਾਅ ਦੇ ਆਫੀਸਰਸ ਨੇ ਉੱਥੇ ਵਾਸ਼ਿੰਗਟਨ ਦੇ ਵਿੱਚ ਬਹਿ ਕੇ ਜਿਹੜਾ ਹੈਗਾ ਤਾਂ ਉਹਨਾਂ ਨੇ ਸਾਰਾ ਜਿਹੜਾ ਇਹ ਪ੍ਰੋਗਰਾਮ ਚਲਾਇਆ। ਜਦੋਂ ਪਿਛਲੇ ਸਾਲ ਜਨਵਰੀ ਵਿੱਚ ਮਿਸਟਰ ਮੁਇਜ਼ੂ ਜਿੱਤਿਆ ਤਾਂ ਰਾਅ ਦੇ ਜਿਹੜੇ ਵਾਸ਼ਿੰਗਟਨ ਵਿੱਚ ਆਫੀਸਰ ਸੀਗੇ, ਉਹਨਾਂ ਨੇ ਆਪਣੇ ਦੋ ਜਿਹੜੇ ਬਹੁਤ ਹੀ ਨੇੜਲੇ ਸਾਥੀ ਆ, ਉਹ ਦੋਵੇਂ Maldives ਵਿੱਚ ਰਹਿ ਰਹੇ ਸੀ ਬਹੁਤ ਲੰਮੇ ਸਮੇਂ ਤੋਂ। ਇੱਕ ਹੈਗਾ ਸ਼ਰੀਸ਼ ਥਰੋਟ, ਇਹ ਐਕਸ ਪੁਲਿਸ ਆਫੀਸਰ ਆ, ਇਹ ਭਾਰਤ ਦਾ ਪੁਲਿਸ ਆਫੀਸਰ ਹੈਗਾ ਐਕਸ ਥਰੋਟ, ਔਰ ਪ੍ਰਾਈਵੇਟ ਮਿਲਟਰੀ ਕੰਟਰੈਕਟਰ ਹੈਗਾ। ਇਹ Maldives ਦੀ ਫੌਜ ਨੂੰ ਬਹੁਤ ਸਾਰੇ ਜਿਹੜੇ ਛੋਟੀ ਛੋਟੀਆਂ ਬੰਦੂਕਾਂ, ਹੋਰ ਜਿਹੜਾ ਹਥਿਆਰ ਵਗੈਰਾ ਉਹ ਦਿੰਦਾ। ਉਹ ਬੈਠੇ ਵਪਾਰੀ ਬਣ ਕੇ ਆਪਾਂ ਕਿਹਾ। ਹੁਣ ਜਿਹੜਾ ਸ਼ਰੀਸ਼ ਥਰੋਟ ਹੈਗਾ ਉਹ ਪੁਲਿਸ ਅਫਸਰ ਰਿਹਾ। ਉਹਨਾਂ ਨੇ ਪੁਲਿਸ ਅਫਸਰਾਂ ਨੂੰ, ਐਕਸ ਪੁਲਿਸ ਅਫਸਰਾਂ ਨੂੰ ਜਾਂ ਮੌਜੂਦਾ ਪੁਲਿਸ ਅਫਸਰਾਂ ਨੂੰ ਉੱਥੇ ਜਿਸ ਤਰ੍ਹਾਂ ਵਪਾਰੀ ਬਣਾ ਕੇ ਛੱਡਿਆ ਹੋਇਆ, ਪਰ ਉਹ ਸਾਰਾ ਜਿਹੜਾ ਇਨਫਲੂਐਂਸ ਕਰ ਰਹੇ ਆ। ਦੂਸਰੇ ਹੈਗੇ ਸੈਵੀਓ ਰੋਡਰਿਕਸ।
ਜਿਹੜਾ ਸੈਵੀਓ ਰੋਡਰਿਗਸ ਆ, ਇਹ ਬੇਸਿਕਲੀ ਗੋਆ ਵਿੱਚ ਰਹਿੰਦੇ ਹੈਗੇ ਆ ਤੇ ਲਗਾਤਾਰ Maldives ਦੇ ਗੇੜੇ ਲਾਉਂਦੇ ਆ। Maldives ਵਿੱਚ ਵੀ ਇਹਨਾਂ ਨੇ ਆਪਣਾ ਇੱਕ ਛੋਟਾ ਜਿਹਾ ਬਿਜ਼ਨਸ ਅੰਪਾਇਰ ਖੜਾ ਕਰਿਆ ਹੋਇਆ ਹੈਗਾ। ਸੋ ਇੱਥੇ ਇਹ ਪਬਲਿਸ਼ਰ ਹੈਗੇ ਆ, ਸੋ ਕਿਤਾਬਾਂ ਦੀ ਤੇ ਮੈਗਜ਼ੀਨਸ ਦੀ ਪਬਲਿਸ਼ਿੰਗ ਕਰਦੇ ਆ, ਪਰ ਖਾਸ ਕਰਕੇ ਇਹ ਭਾਰਤੀ ਜਨਤਾ ਪਾਰਟੀ ਦੇ ਸਪੋਕਸਪਰਸਨ ਦੇ ਤੌਰ ਤੇ ਆਉਂਦੇ ਹੈਗੇ ਸਾਵੀਓ ਰੋਡਰਿਗਸ ਨੇ, ਹਨਾ। ਤੇ ਉਹਦੇ ਨਾਲ ਹੀ ਜਿਹੜੇ ਮੁਇਜ਼ੂ ਫੈਮਿਲੀ ਆ, ਜਿਹੜਾ ਰਾਸ਼ਟਰਪਤੀ ਦਾ ਪਰਿਵਾਰ ਹੈਗਾ, ਉਹਦੇ ਵਿੱਚੋਂ ਬਹੁਤ ਸਾਰੇ ਬੰਦੇ ਜਿਹੜਾ ਤੋੜਨ ਦਾ ਯਤਨ ਕੀਤਾ ਗਿਆ ਤਾਂ ਕਿ ਉਹਨਾਂ ਦੇ ਰਾਹੀਂ ਜਿਹੜਾ ਹੈਗਾ ਤਖਤਾ ਪਲਟਾ ਜਿਹੜਾ ਕੀਤਾ ਜਾ ਸਕੇ। ਵੱਖ-ਵੱਖ ਪਾਰਟੀਆਂ ਦੇ ਐਮਪੀਜ਼ ਨੂੰ ਇੱਕ ਥਾਂ ਇਕੱਠਿਆ ਕਰਕੇ ਉਹਨਾਂ ਵਿੱਚੋਂ ਕੋਈ ਲੀਡਰ ਚੁਣ ਕੇ ਜਿਹੜਾ ਹੈਗਾ ਵੀ ਤਾਂ ਕਿ ਉਸ ਨੂੰ ਜਿਹੜਾ ਹੈਗਾ ਰਾਸ਼ਟਰਪਤੀ ਬਣਾਇਆ ਜਾਵੇ। ਇੱਥੋਂ ਤੱਕ ਕਿ ਹੁਣ ਜਿਹੜਾ ਭਾਰਤ ਹੈਗਾ ਲਗਾਤਾਰ ਜਿਹੜੀ ਜਿਹੜੀ ਇੰਟਰਵੈਂਸ਼ਨ ਕਰਦਾ, ਉਹਦੇ ਵਿੱਚੋਂ ਬਹੁਤ ਸਾਰੇ ਸਹਿਯੋਗ ਵੀ ਕਰਦਾ, ਜਿੱਦਾਂ ਉਹਦੀ ਫੂਡ ਸਪਲਾਈ ਆ, ਉਹਦੀ ਮੈਡੀਕਲ ਸਪਲਾਈ ਆ ਜਾਂ ਟ੍ਰੇਨਿੰਗ ਵਗੈਰਾ, ਡਾਕਟਰਾਂ ਦੀ ਟ੍ਰੇਨਿੰਗ ਵਗੈਰਾ, ਇਹ ਸਾਰੀ ਕਰਦਾ ਤਾਂ ਕਿ ਉਹ ਇਨਫਲੂਐਂਸ ਵਿੱਚ ਰਹਿਣ, ਹਨਾ। ਸੋ ਇਹ ਇਹਨਾਂ ਆਫੀਸਰਸ ਨੇ ਵੱਖ-ਵੱਖ ਥਾਵਾਂ ਤੇ ਜਿਹੜੀਆਂ ਮੀਟਿੰਗਾਂ ਹੋਈਆਂ, ਦੱਸਿਆ ਜਾਂਦਾ ਹੈਗਾ ਵੀ ਦੋ ਭਾਰਤੀ ਫੌਜ ਦੇ ਹਵਾਈ ਜਹਾਜ਼ ਆ ਜਿਹੜੇ ਉਹ ਭਾਰਤ ਵਿੱਚੋਂ ਉੱਡਦੇ ਆ, ਉਹਨਾਂ ਦੇ ਟਰਾਂਸਪੌਂਡਰ ਬੰਦ ਕੀਤੇ ਜਾਂਦੇ ਆ ਤਾਂ ਕਿ ਡਿਟੈਕਟ ਨਾ ਹੋ ਸਕੇ। ਸੋ ਉੱਥੋਂ ਹੀ ਬੰਦ ਕਰਕੇ ਟਰਾਂਸਪੌਂਡਰ ਉਹ ਮੁੜ ਕੇ Maldives ਚੋਂ ਕੁਝ ਪੋਲੀਟੀਸ਼ੀਅਨਸ ਤੇ ਆਫੀਸਰਸ ਨੂੰ ਲੈ ਕੇ ਫਿਰ ਉਹਨਾਂ ਦੀ ਸ਼੍ਰੀਲੰਕਾ ਵਿੱਚ ਮੀਟਿੰਗ ਕਰਵਾਈ ਜਾਂਦੀ ਹੈਗੀ ਆ। ਸ਼੍ਰੀਲੰਕਾ ਵਿੱਚ ਮੀਟਿੰਗ ਕਰਵਾ ਕੇ ਮਤਲਬ ਕਿ ਉੱਥੇ ਕੀਤਾ ਜਾਂਦਾ ਹੈਗਾ ਵੀ ਕਿਸ ਤਰ੍ਹਾਂ ਇਹਦੀ ਜਿਹੜੀ ਗੱਦੀ ਆ ਇਹ ਤੋਂ ਹਥਿਆਈ ਜਾਵੇ, ਕਿਉਂਕਿ ਇਹ ਭਾਰਤ ਲਈ ਸਟ੍ਰੈਟਜੀਕਲੀ ਜਿਹੜਾ ਠੀਕ ਨਹੀਂ ਹੈਗਾ। ਸੋ ਇਸ ਤਰ੍ਹਾਂ ਦੇ ਜਿਹੜੇ ਉਹ ਇਵੈਂਟਸ ਆ, ਉਹਦੇ ਵਿੱਚੋਂ ਪੋਲੀਟੀਸ਼ੀਅਨਸ ਨੂੰ ਲਿਜਾਇਆ ਜਾਂਦਾ, ਉਹਨਾਂ ਨੂੰ ਬਹੁਤ ਸਾਰੀ ਜਿਹੜੀ ਹੈਗੀ ਰਿਸ਼ਵਤ ਜਾਂ ਹੋਰ ਜਿਹੜੀਆਂ ਜਿਹੜੀਆਂ ਫੇਵਰਸ ਆ ਉਹ ਦਿੱਤੇ ਜਾਂਦੇ ਹੈਗੇ ਆ। ਉਹ ਇਹ ਕਰਕੇ ਤਖਤਾ ਪਲਟਣ ਦਾ ਯਤਨ ਕੀਤਾ ਜਾਂਦਾ, ਪਰ ਕਿਸੇ ਸਮਹਾਉ ਜਿਹੜਾ ਹੈਗਾ ਉਹ ਮਿਸਟਰ ਮੋਇਜ਼ੀ ਨੂੰ ਪਤਾ ਲੱਗ ਜਾਂਦਾ ਹੈ ਤੇ ਫਿਰ ਉਹ ਜਿਹੜਾ ਰਿਟੈਲੀਏਟ ਕਰਦਾ ਹੈਗਾ, ਉਹ ਬੈਕਫਾਇਰ ਕਰਦਾ। ਔਰ ਉਹਨੇ ਫਿਰ ਕਿਹਾ ਸੀਗਾ ਵੀ ਬੇਸ਼ੱਕ ਅਸੀਂ ਇੱਕ ਛੋਟਾ ਮੁਲਕ ਆ, ਹੋ ਸਕਦਾ ਅਸੀਂ ਕਮਜ਼ੋਰ ਮੁਲਕ ਵੀ ਹੋਈਏ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਵੱਡੇ ਮੁਲਕ ਸਾਨੂੰ ਬੁਲੀ ਕਰਦੇ ਰਹਿਣ, ਸਾਨੂੰ ਇੰਟੀਮੀਡੇਟ ਕਰਦੇ ਰਹਿਣ, ਵੀ ਅਸੀਂ ਫਾਈਟ ਬੈਕ ਕਰਾਂਗੇ। ਸੋ ਇਹ ਬਹੁਤ ਵੱਡੀ ਲੰਬੀ ਸਟੋਰੀ ਆ, ਕਿਹੜੇ ਕਿਹੜੇ ਬੰਦੇ ਨਾਲ ਕੀ ਕੀ ਗੱਲਾਂ ਕੀਤੀਆਂ ਗਈਆਂ, ਕਿੰਨੇ ਕਿੰਨੇ ਪੈਸਿਆਂ ਦਾ ਵਾਅਦਾ ਹੋਇਆ, ਉਹਨਾਂ ਨੂੰ ਕੀ ਪਰਕਸ ਐਂਡ ਜਿਹੜੇ ਹੋਰ ਜਿਹੜੇ ਹੈਗੇ ਆ ਪੈਸੇ ਧੇਲੇ ਪੱਖੋਂ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਬਿਹਾਈਂਡ ਦੀ ਸੀਨ ਦਿੱਤੀਆਂ ਜਾਂਦੀਆਂ। ਇਹ ਲੰਬੀ ਸਟੋਰੀ ਆ। ਉਹਦੇ ਵਿੱਚੋਂ ਨਾ ਵੀ ਕਿਸ ਤਰ੍ਹਾਂ ਐਮਡੀਪੀ ਲੀਡਰਾਂ ਨੂੰ ਸ਼੍ਰੀਲੰਕਾ ਲਿਜਾਇਆ ਜਾਂਦਾ, ਸ਼੍ਰੀਲੰਕਾ ਨੂੰ ਇਨਵੋਲਵ ਕੀਤਾ ਜਾਂਦਾ, ਇੰਡੀਆ ਦੇ ਪੋਲੀਟੀਸ਼ੀਅਨ ਇਨਵੋਲਵ ਹੁੰਦੇ ਆ। ਫਿਰ ਇਹ ਹੈਗਾ ਵੀ ਵਿਦੇਸ਼ਾਂ 'ਚੋਂ ਜਿਹੜੇ ਡਿਪਲੋਮੈਟਸ ਆ, ਜਿਹੜੇ ਪ੍ਰੋ ਇੰਡੀਅਨ ਡਿਪਲੋਮੈਟਸ ਆ, ਉਹਨਾਂ ਰਾਹੀਂ ਦਬਾਅ ਪਾਇਆ ਜਾਂਦਾ। ਸੋ ਇਹ ਬਹੁਤ ਵੱਡਾ ਵੈਬ ਆ। ਉਹਦੇ ਵਿੱਚ ਫਿਰ ਅਖਬਾਰਾਂ, ਪੋਲੀਟੀਸ਼ੀਅਨ, ਕਿਉਂਕਿ ਇਹ ਹੋਇਆ ਸੀਗਾ ਵੀ ਜਦੋਂ ਉਹਨਾਂ ਦੀ ਇਲੈਕਸ਼ਨ ਨੇੜੇ ਆ ਰਹੀ ਸੀ ਨਾ, ਸੋ ਮਿਸਟਰ ਮੋਜ਼ੂ ਜਦੋਂ ਜਿੱਤਣ ਤੋਂ ਪਹਿਲਾਂ, ਕਿਉਂਕਿ ਉਹਨਾਂ ਨੇ ਇੱਕ ਪੂਰਾ ਕ੍ਰੀਏਟ ਕਰ ਲਿਆ ਸੀ, ਐਂਟੀ ਇੰਡੀਆ ਹਵਾ ਕ੍ਰੀਏਟ ਕਰ ਰਹੀ ਸੀ, ਇੰਡੀਆ ਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਅਸੀਂ ਕੈਂਡੀਡੇਟ ਖੜਾ ਕਰਾਇਆ ਹੋਇਆ ਮਿਸਟਰ ਸੋਹਿਲ ਸੀਗਾ, ਵੀ ਉਹ ਬਹੁਤ ਕਮਜ਼ੋਰ ਵਿਕਟ ਤੇ ਹੈ। ਫਿਰ ਇੰਡੀਆ ਤੋਂ ਬਹੁਤ ਸਾਰੇ ਪੋਲੀਟੀਕਲ ਐਨਾਲਿਸਟ ਚ ਗਏ ਉੱਥੇ। ਉਹਨਾਂ ਪੋਲੀਟੀਕਲ ਐਨਾਲਿਸਟਾਂ ਨੇ ਝੂਠੀ ਹਵਾ ਬਣਾਉਣ ਦੀ ਕੋਸ਼ਿਸ਼, ਜਿੱਦਾਂ ਆਪਣੇ ਨਹੀਂ ਐਗਜ਼ਿਟ ਪੋਲ ਆ ਜਾਂਦੇ, ਉਹ ਸਾਰੇ ਇੰਡੀਆ ਦੇ ਐਗਜ਼ਿਟ ਪੋਲ ਲਗਭਗ ਮੈਨੇਜਡ ਹੁੰਦੇ ਹੈਗੇ ਆ, ਹਨਾ। ਸੋ ਉਹਨਾਂ ਨੂੰ ਪਹਿਲਾਂ ਹੀ ਪਤਾ ਵੀ ਈਵਨ ਜਿਹੜੀਆਂ ਮਸ਼ੀਨਾਂ ਨੇ, ਜਿਹੜੀ ਇਲੈਕਟ੍ਰੋਨਿਕ ਡਿਵਾਈਸ ਆ, ਆਪਾਂ ਨੂੰ ਪਤਾ ਹੈਗਾ, ਆਪਾਂ ਇਲੈਕਟ੍ਰੋਨਿਕਸ ਵਿੱਚ ਕੰਮ ਕਰਦੇ ਆ, ਜਿਹੜੇ ਇਲੈਕਟ੍ਰੋਨਿਕ ਡਿਵਾਈਸ ਆ, they are prone to be managed. ਜਿਹੜੀਆਂ ਮਸ਼ੀਨਾਂ ਰਾਹੀਂ ਵੋਟਾਂ ਪੈਂਦੀਆਂ, they are prone to be managed. ਕੋਈ ਕਰਦਾ ਜਾਂ ਨਹੀਂ ਕਰਦਾ, ਉਹ ਵੱਖਰੀ ਗੱਲ ਹੈਗੀ ਆ, ਪਰ ਉਹਨਾਂ ਨੂੰ ਕੀਤਾ ਜਾ ਸਕਦਾ।
ਇਹ ਗੱਲ ਪੱਕੀ ਹੈ।
ਇਹ ਆ। ਸੋ ਜਿਹੜੀ ਉਹ ਤਾਈਓ ਨਹੀਂ ਆ ਰਹੇ ਨਾ ਵੀ ਜਿਹੜੀ ਪਰਚੀ ਰਾਹੀਂ ਵੋਟ ਪਾਉਣ ਤੇ ਹੁਣ ਆ ਨਹੀਂ ਰਹੇ, ਕਿਉਂਕਿ ਉਹ ਜਿਹੜਾ ਥ੍ਰਿਲ ਹੈਗਾ ਵੀ 2-3 ਘੰਟਿਆਂ 'ਚ ਹੀ ਸਾਰਾ ਕੁਝ ਮੈਨੇਜ ਹੋ ਜਾਂਦਾ, ਉਹ ਥ੍ਰਿਲਿੰਗ ਆ ਵੀ ਇਹ ਬਹੁਤ ਵੱਡਾ ਜਿਹੜਾ ਕਨਸਪੀਰੇਸੀ। ਸੋ ਜਿਹੜੇ ਮੀਡੀਆ ਵਿੱਚ ਐਕਸਪਰਟ, ਸੋ ਕਾਲਡ ਐਕਸਪਰਟ ਬੈਠਦੇ ਆ, ਉਹ ਪਹਿਲਾਂ ਹੀ ਮਿੱਥ ਕੇ ਬੈਠੇ ਹੁੰਦੇ ਆ ਵੀ ਬੀਜੇਪੀ ਨੂੰ ਹੀ ਜਿਤਾਉਣਾ ਹੈਗਾ। ਸੋ ਇਸੇ ਤਰ੍ਹਾਂ ਉਹ Maldives ਵਿੱਚ ਗਏ, ਬਹੁਤ ਸਾਰੇ ਟੈਲੀਵਿਜ਼ਨ ਚੈਨਲਾਂ ਤੇ ਉਹਨਾਂ ਨੇ ਇਹ ਹਵਾ ਬਣਾਉਣ ਦੀ ਕੋਸ਼ਿਸ਼ ਕਰੀ ਵੀ ਮਿਸਟਰ ਮੋਇਜ਼ੂ ਨਹੀਂ ਜਿੱਤ ਰਹੇ, ਦੂਸਰਾ ਜਿਹੜਾ ਮਿਸਟਰ ਸਲੇਹ ਹੈਗਾ, ਮੁਹੰਮਦ ਸਲੇਹ, ਉਹ ਜਿੱਤ ਰਿਹਾ ਹੈਗਾ। ਸੋ ਬਹੁਤ ਕੁਝ ਹੈ ਜਿਹੜਾ ਬਿਹਾਈਂਡ ਦੀ ਸੀਨ ਹੋਇਆ। ਈਵਨ Maldives ਦੇ ਮਿਲਟਰੀ ਆਫੀਸਰ ਜਾਂ ਉਹਨਾਂ ਦੀ ਇੰਟੈਲੀਜੈਂਸ ਆਫੀਸਰ ਕਹਿੰਦੇ ਵੀ ਸਾਨੂੰ ਸਾਰਾ ਕੁਝ ਪਤਾ ਹੈ ਵੀ ਇੱਥੇ ਇੰਡੀਆ ਇੰਨਾ ਕੁਝ ਗਲਤ ਕਰ ਰਿਹਾ ਹੈ, ਪਰ ਜਦੋਂ ਸਾਡੇ ਰਾਜਨੀਤੀਵਾਨ ਹੀ ਇੰਡੀਆ ਨਾਲ ਰਲੇ ਹੋਏ ਆ, ਅਸੀਂ ਕੀ ਕਰ ਸਕਦੇ ਹਾਂ? ਵੀ ਜਦੋਂ ਅਸੀਂ ਹੱਥ ਪਾਵਾਂਗੇ ਤਾਂ ਉਹ ਸਾਡੇ ਮਗਰ ਪੈ ਜਾਣਗੇ, ਸਾਡੀਆਂ ਨੌਕਰੀਆਂ, ਸਾਡੇ ਬੱਚਿਆਂ ਦੀ ਸੇਫਟੀ ਸਿਕਿਉਰਿਟੀ ਉਹ ਸਾਰੀ ਖਤਮ ਹੋ ਜਾਣੀ ਹੈ। ਸੋ ਇਹ ਬਹੁਤ ਕੁਛ ਆ ਬਿਹਾਈਂਡ ਦੀ ਸੀਨ। ਸੋ ਚਾਈਨਾ ਵੀ ਇਸ ਤਰ੍ਹਾਂ ਕਰ ਰਿਹਾ। ਸੋ ਕੱਲਾ ਇੰਡੀਆ ਨਹੀਂ, ਵਾਸ਼ਿੰਗਟਨ ਪੋਸਟ ਨੇ ਲਿਖਿਆ ਵੀ ਚਾਈਨਾ ਵੀ ਇਸੇ ਤਰ੍ਹਾਂ ਵੀ ਜਿੰਨੇ ਪੈਸੇ ਇੰਡੀਆ ਦਿੰਦਾ, ਉਹਨਾਂ ਨੂੰ ਕ੍ਰੈਡਿਟ ਲਿਮਿਟ ਦਿੰਦਾ, ਉਹਨਾਂ ਨੂੰ ਹੋਰ ਬਹੁਤ ਸਾਰੇ ਜਿੱਦਾਂ ਇਹ ਹੈਗੇ ਆ ਵੀ ਉਹਨਾਂ ਦੇ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਆ। ਸੋ ਚਾਈਨਾ ਨੇ ਇੱਕ ਮਾਲੇ ਤੋਂ ਲੈ ਕੇ ਬਹੁਤ ਲੰਮੇ ਸਮੇਂ ਤੱਕ ਉਹਨਾਂ ਦੀ ਕੈਪੀਟਲ ਤੱਕ ਇੱਕ ਪੁਲ ਬਣਾ ਕੇ ਦਿੱਤਾ ਜਿਹੜਾ ਮਿਲੀਅਨਸ ਆਫ ਡਾਲਰਸ ਦਾ ਸੀਗਾ। ਸੋ ਇਸ ਤਰ੍ਹਾਂ ਇਨਵੈਸਟਮੈਂਟ ਵੀ ਹੈਗੀ ਆ, ਬ੍ਰਾਈਬਸ ਵੀ ਹੈਗੀ ਆ, ਜਨਰਸ ਜਿਹੜੀ ਹੈਗੀ ਆ ਵੀ ਉਹ ਇੱਕ ਤਰ੍ਹਾਂ ਨਾਲ ਓਵਰ ਦੀ ਗਰਾਊਂਡ ਜਿਹੜੀ ਖੁੱਲੀ ਇੱਕ ਸਹਾਇਤਾ ਹੁੰਦੀ ਆ, ਆਰਥਿਕ ਸਹਾਇਤਾ ਕਰਜ਼ੇ ਦੇ ਰੂਪ 'ਚ ਜਾਂ ਉੱਦਾਂ ਸਹਾਇਤਾ ਦੇ ਰੂਪ, ਇਹ ਬਹੁਤ ਕੁਛ ਆ ਜਿਹੜਾ ਇਸ ਤਰ੍ਹਾਂ ਚੱਲਦਾ ਹੈਗਾ। ਸੋ ਜਦੋਂ ਮਿਸਟਰ ਮੋਇਜ਼ੂ ਜਿੱਤ ਜਾਂਦੇ ਆ ਤਾਂ ਫਿਰ ਇੱਕਦਮ ਉਹ ਚਾਈਨਾ ਨਾਲ ਰਿਲੇਸ਼ਨ ਬਣਾਉਂਦੇ ਆ। ਚੀਨ ਦੇ ਰਾਸ਼ਟਰਪਤੀ ਜ਼ੀ ਜਿਨਪਿੰਗ ਨੂੰ ਤੇ ਉਹਨਾਂ ਦੀ ਵਾਈਫ ਆ ਜਿਹੜੀ, ਉਹਨਾਂ ਨੂੰ Maldives ਬੁਲਾਇਆ ਜਾਂਦਾ, ਉੱਥੋਂ ਦੀ ਬਿਊਟੀ ਦਾ ਦਿਖਾਇਆ ਜਾਂਦਾ, ਉੱਥੋਂ ਦਾ ਜਿਹੜੀ ਸੈਰ ਕਰਾਈ ਜਾਂਦੀ ਆ ਤਾਂ ਕਿ ਇਨਫਲੂਐਂਸ ਆ ਜਿਹੜਾ ਚਾਈਨਾ ਦਾ ਕ੍ਰੀਏਟ ਕੀਤਾ ਜਾਵੇ।
ਹੂੰ, ਹੂੰ।
ਸੋ ਇਸ ਤਰ੍ਹਾਂ ਇਹ ਦੋਵੇਂ ਚਾਈਨਾ ਐਂਡ ਇੰਡੀਆ ਜਿਹੜੀ ਰਾਈਵਲਰੀ ਆ, ਇੱਕ ਵਿਰੋਧਤਾ, ਉਹਦੇ ਚੋਂ Maldives ਨੂੰ ਜਿਹੜਾ ਹੈਗਾ ਉਹ ਆਪਣੇ ਕਬਜ਼ੇ ਹੇਠ ਕਰਨ ਦਾ ਯਤਨ ਕਰ ਰਹੇ ਹੈਗੇ ਆ।
ਇਹ ਜਿਹੜਾ ਭਾਰਤ ਦੇ ਜਿਹੜਾ ਵਰਤਮਾਨ ਰਾਸ਼ਟਰਪਤੀ ਥਾਂ ਤੇ ਜਿਹੜਾ ਮੁਹੰਮਦ ਨਸ਼ੀਦ ਆ, ਉਹਨੂੰ ਰਾਸ਼ਟਰਪਤੀ ਬਣਾਉਣਾ ਕਿਉਂ ਚਾਹੁੰਦੇ ਸੀ? ਇਹ ਬਹੁਤ ਈਜ਼ੀਲੀ ਉਹਨਾਂ ਦੇ ਅੰਡਰ ਸੀਗਾ, ਮੈਨੇਜਡ ਸੀਗਾ?
ਹਾਂਜੀ, ਹਾਂ, ਇਹ ਬਹੁਤ ਦੇਰ ਤੋਂ ਭਾਰਤ ਨਾਲ ਆ ਜਿਹੜਾ ਮੁਲਕ ਚੱਲ ਰਿਹਾ, ਜਿਹੜੇ ਮੁਹੰਮਦ ਰਸ਼ੀਦ ਹੈਗੇ ਆ, ਇਹ ਇੱਥੋਂ ਇੰਗਲੈਂਡ ਦੀ ਯੂਨੀਵਰਸਿਟੀ ਆ ਜਿਹੜੀ ਆਕਸਫੋਰਡ ਯੂਨੀਵਰਸਿਟੀ, ਉਹਦੇ ਤੋਂ ਪੜ੍ਹੇ ਹੋਏ ਨੇ। ਸੋ ਇੱਕ ਸੌਫਟ ਸਪੋਕਨ ਨੇ ਤੇ ਪ੍ਰੋ ਇੰਡੀਅਨ ਨੇ, ਹਨਾ। ਸੋ ਹੁਣ ਪ੍ਰੋ ਇੰਡੀਅਨ ਵੀ ਉਹ ਇਸ ਤਰ੍ਹਾਂ ਹੀ ਨਹੀਂ ਬਣ ਗਏ, ਪ੍ਰੋ ਇੰਡੀਅਨ ਵੀ ਬਣਾਇਆ ਜਾਂਦਾ ਉਹਨਾਂ ਨੂੰ। ਸੋ ਲੰਬੇ ਸਮੇਂ ਦੀ ਜਿਹੜੇ ਆਫੀਸਰਸ ਇੰਡੀਅਨ ਡਿਪਲੋਮੈਟ ਤੇ ਕੰਮ ਕਰਦੇ ਆ, ਉਹਨਾਂ ਨਾਲ ਲਗਾਤਾਰ ਸੰਪਰਕ ਵਿੱਚ ਰਹਿੰਦੇ ਆ ਤਾਂ ਕਿ ਦੱਸਿਆ ਜਾਵੇ ਵੀ ਸਟ੍ਰੈਟਜੀਕਲੀ ਮਾਲਦੀਵ ਦੇ ਭਾਰਤ ਨੂੰ ਕੀ ਲੋੜਾਂ ਨੇ, ਅਸੀਂ Maldives ਦੀਆਂ ਜਿਹੜੀਆਂ ਜ਼ਰੂਰਤਾਂ ਉਹ ਪੂਰੀਆਂ ਕਰ ਸਕਦੇ ਹਾਂ, ਪਰ ਸਟ੍ਰੈਟਜੀਕਲੀ ਸਾਨੂੰ ਇਸ ਤਰ੍ਹਾਂ Maldives ਦੀ ਲੋੜ ਹੈਗੀ ਆ।
ਗਰੂਮਿੰਗ ਕੀਤੀ ਜਾਂਦੀ ਆ ਪੂਰੀ।
ਸੋ ਜਿਹੜੇ ਪੋਲੀਟੀਸ਼ੀਅਨ, ਇਨਫਲੂਐਂਸਡ ਪੋਲੀਟੀਸ਼ੀਅਨ, ਜਿੱਦਾਂ ਬੰਗਲਾਦੇਸ਼ ਵਿੱਚ ਸੀਗਾ ਸ਼ੇਖ ਹਸੀਨਾ ਨੂੰ 15 ਸਾਲ ਤੱਕ ਉਹਨਾਂ ਨੇ ਆਪਣੇ ਪ੍ਰਭਾਵ ਹੇਠ ਰੱਖਿਆ। ਈਵਨ ਪਿਛਲੀਆਂ ਚੋਣਾਂ ਵਿੱਚ ਇਹ ਸੀਗਾ ਵੀ ਹੋ ਸਕਦਾ ਸ਼ੇਖ ਹਸੀਨਾ ਨਾ ਜਿੱਤੇ, ਤਾਂ ਭਾਰਤ ਨੇ ਅਮਰੀਕਾ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਜਿਹੜੀ CIA ਨੇ ਉੱਥੇ ਆਪਰੇਸ਼ਨ ਕਰਨਾ ਉਹ ਪ੍ਰੋ ਸ਼ੇਖ ਹਸੀਨਾ ਹੋਵੇ, ਤਾਂ ਕਿ ਸਾਡੇ ਗੁਆਂਢ ਵਿੱਚ ਸਾਡੀ ਵਿਰੋਧੀ ਪਾਰਟੀ ਨਾ ਆ ਕੇ ਬੈਠ ਜਾਵੇ, ਹਨਾ, ਵੀ ਅਸੀਂ ਆਪਣੇ ਵਿਰੋਧੀ ਲੀਡਰ ਨੂੰ ਸਥਾਪਿਤ ਨਹੀਂ ਹੋਣ ਦੇਣਾ ਚਾਹੁੰਦੇ। ਇਸੇ ਤਰ੍ਹਾਂ ਉਹ Maldives ਵਿੱਚ ਕਰਦੇ ਆ ਵੀ ਅਮਰੀਕਾ ਦੇ ਜਿਹੜੇ ਉਹਨਾਂ ਨਾਲ ਚੰਗੇ ਰਿਲੇਸ਼ਨ ਆ, ਉਹਨਾਂ ਨੂੰ ਵਰਤ ਕੇ Maldives, ਬੰਗਲਾਦੇਸ਼, ਨੇਪਾਲ, ਭੂਟਾਨ ਅਤੇ ਸ਼੍ਰੀਲੰਕਾ ਵਿੱਚ ਆ ਜਿਹੜੇ ਉਹ ਆਪ ਦਾ ਜਿਹੜਾ ਸਿਸਟਮ ਚਲਾਉਂਦੇ ਹੈਗੇ। ਸੋ ਜਿਹੜੇ ਮੁਹੰਮਦ ਨਸ਼ੀਦ ਹੈਗੇ ਆ ਉਹ ਪ੍ਰੋ ਇੰਡੀਅਨ ਪੋਲੀਟੀਸ਼ੀਅਨ ਮੰਨੇ ਜਾਂਦੇ ਆ। ਇਸੇ ਕਰਕੇ ਉਹਨਾਂ ਦੀ ਜਿਹੜੀ ਹੈ ਕਿ ਫੇਰ ਹੈਗਾ ਵੀ ਮੁਹੰਮਦ ਨਸ਼ੀਦ ਨੂੰ ਗ੍ਰਿਫਤਾਰ ਕਰ ਲਿਆ ਸੀ ਮਿਸਟਰ ਮੋਇਜ਼ੂ ਨੇ ਨਾ, ਵੀ ਕਰਪਸ਼ਨ ਦੇ ਕੇਸਿਸ ਵਿੱਚ ਜਾਂ ਹੋਰ ਥਾਵਾਂ ਦੇ ਕੇਸਿਸ ਵਿੱਚ ਨਾ। ਸੋ ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਗਿਆ ਤਾਂ ਫਿਰ ਭਾਰਤ ਨੇ ਉਹਨਾਂ ਦੇ ਇੱਕ ਨੇੜਲੇ ਕਜ਼ਨ ਹੈਗੇ ਆ ਮਿਸਟਰ ਮੁਹੰਮਦ ਸਾਲੇਹ ਹੈਗੇ ਆ, ਸੋ ਪਿਛਲੀਆਂ ਚੋਣਾਂ ਵਿੱਚ ਜਿਹੜਾ ਉਹਨਾਂ ਨੂੰ ਖੜਾਇਆ ਸੀਗਾ, ਪਰ ਆਪਣੀ ਰਾਸ਼ਟਰਪਤੀ ਦੀ ਚੋਣ ਤੋਂ ਪਹਿਲਾਂ ਮਿਸਟਰ ਮੁਹੰਮਦ ਰਸ਼ੀਦ ਆ ਬਾਹਰ ਆ ਜਾਂਦੇ ਹੈਗੇ ਆ, ਜਿਹੜੇ ਮੁਹੰਮਦ ਨਸ਼ੀਦ ਹੈਗੇ ਆ। ਫਿਰ ਭਾਰਤ ਉਹਨਾਂ ਨੂੰ ਇਨਫਲੂਐਂਸ ਕਰ ਰਿਹਾ ਸੀਗਾ ਵੀ ਤੁਸੀਂ ਆਪਣਾ ਜਿਹੜਾ ਕਜ਼ਨ ਆ ਇਹਦੀ ਹਮਾਇਤ ਕਰੋ MDP ਵੱਲੋਂ। ਪਰ ਉਹ ਹੁਣ ਕਿਉਂਕਿ ਜੇਲ੍ਹ ਚੋਂ ਆਇਆ ਸੀ, ਉਹਨੂੰ ਲੱਗਦਾ ਸੀਗਾ ਵੀ ਜੇ ਮੇਰਾ ਭਤੀਜਾ ਇਹ ਬਣ ਗਿਆ ਤਾਂ ਮੇਰਾ ਪੋਲੀਟੀਕਲ ਇਨਫਲੂਐਂਸ ਕਿੱਥੇ ਜਾਏਗਾ। ਬਰਾਬਰ ਤੇ ਉਹ ਵੀ ਖੜਾ ਹੋ ਗਿਆ, ਉਹਨੇ ਵੀ ਆਪ ਵੀ ਜਿੱਦਾਂ ਚੋਣ ਲੜੀ। ਫਿਰ ਜਦੋਂ ਦੋ ਪਾਵਰ ਸੈਂਟਰ ਹੋ ਗਏ, ਉਹਦੇ ਚੋਂ ਮਿਸਟਰ ਮੋਜ਼ੂ ਆ ਜਿਹੜੇ ਉਹ ਜਿੱਤ ਜਾਂਦੇ ਹੈਗੇ ਆ। ਸੋ ਭਾਰਤ ਦੀ ਉਸ ਵੇਲੇ ਨਹੀਂ ਚੱਲੀ, ਕਿਉਂਕਿ ਜਦੋਂ ਪੋਲਿਟਿਕਸ ਵਿੱਚ ਆ ਗਿਆ ਬੰਦਾ ਫਿਰ ਆਪਣੇ ਨਿੱਜੀ ਇੰਟਰਸਟ ਪਹਿਲਾਂ ਦੇਖਦਾ, ਕਿਸੇ ਹੋਰ ਮੁਲਕ ਦੇ ਜਾਂ ਹੋਰ ਕੰਪਨੀ ਦੇ ਇੰਟਰਸਟ ਬਾਅਦ ਚ ਹੋ ਜਾਂਦੇ ਹੈਗੇ।
ਇੰਡੀਆ ਫਸਟ ਤੇ ਇੰਡੀਆ ਆਊਟ, ਉੱਥੇ ਇਹ ਜਿਹੜੀ ਵਿਚਾਰਧਾਰਾ।
ਹਾਂਜੀ, ਹਾਂ, ਉਹਦੇ ਚ ਆਇਆ ਹੈਗਾ ਵੀ ਇੱਕ ਇੰਡੀਆ ਫਸਟ ਕਹਿ ਰਿਹਾ, ਦੂਜਾ ਜਿਹੜਾ ਮਿਸਟਰ ਮੋਜ਼ੂ ਆ ਉਹ ਕਹਿ ਰਿਹਾ ਵੀ ਇੰਡੀਆ ਆਊਟ ਆ, ਵੀ ਆਪਾਂ ਨੂੰ ਇੰਡੀਆ ਦੀ ਲੋੜ ਨਹੀਂ ਹੈਗੀ।
ਸੋ ਬਿਲਕੁਲ ਇਹ ਜਿਹੜਾ ਇਬਰਾਹਿਮ ਸੋਲੀ ਜਿਹੜਾ ਆ, ਉਹ
ਹਾਂਜੀ, ਅਬਰਾਹਿਮ ਸੋਲੀ ਸੀਗਾ ਉਹ। ਇਹਨੂੰ ਖੜਾ ਕਰਿਆ ਸੀਗਾ ਭਾਰਤ ਨੇ। ਜਿਹੜੀ ਸ਼੍ਰੀਲੰਕਾ ਵਿੱਚ ਬੈਠਕ ਹੋਈ ਆ ਉਹ ਇਸੇ ਕਰਕੇ ਹੋਈ ਸੀ ਵੀ ਇਬਰਾਹਿਮ ਸੋਲੀ ਨੂੰ ਖੜਾ ਕਰਿਆ ਜਾਵੇ। ਈਵਨ ਨਸ਼ੀਦ ਨੂੰ ਵੀ ਉੱਥੇ ਲਿਜਾਇਆ ਗਿਆ ਸੀ, ਨਸ਼ੀਦ ਦੀ ਪਾਰਟੀ ਮੈਂਬਰਾਂ ਨੂੰ, ਮੈਂਬਰ ਆਫ ਪਾਰਲੀਮੈਂਟਸ ਨੂੰ ਵੀ ਉੱਥੇ ਲਿਜਾਇਆ ਗਿਆ ਸੀ। ਬਹੁਤ ਵੱਡੀ ਮੀਟਿੰਗ ਸੀ, ਬਹੁਤ ਸੀਕ੍ਰੇਟ ਸੀਗੀ, ਕਿਸੇ ਜਿਹੜੇ ਮਾਲਦੀਵ ਦੇ ਇੰਟੈਲੀਜੈਂਸ ਆਫੀਸਰਸ ਨੂੰ ਨਹੀਂ ਪਤਾ ਲੱਗਣ ਦਿੱਤਾ ਗਿਆ, ਟਰਾਂਸਪੋਂਡਰ ਬੰਦ ਕਰਕੇ। ਪਰ ਹਾਂ, ਹੁਣ ਪਤਾ ਨਹੀਂ ਹੁਣ ਪੈਸੇ ਧੇਲੇ ਦਾ ਵੀ ਹੋਇਆ। ਸੋ ਜਿਹੜਾ ਉਹ ਆਖਰ ਵਿੱਚ ਉਹ ਇਹ ਆਪਰੇਸ਼ਨ ਫੇਲ ਕਿੱਦਾਂ ਹੋਇਆ, ਉਹਦੇ ਬਹੁਤ ਸਾਰੇ ਕਾਰਨ ਨੇ। ਸੋ ਉਹਦੇ ਵਿੱਚੋਂ ਇੱਕ ਕਾਰਨ ਆਉਂਦਾ ਵੀ ਭਾਰਤ ਵੱਲੋਂ ਜਿਹੜੇ ਹੈਗੇ ਆ ਪੈਸੇ ਸਮੇਂ ਸਿਰ ਨਹੀਂ ਪਹੁੰਚਾਏ ਗਏ।
ਹਨਾ।
ਓਕੇ, ਠੀਕ ਆ।
ਜਦੋਂ ਵਾਸ਼ਿੰਗਟਨ ਪੋਸਟ ਨੇ ਭਾਰਤ ਦੇ ਆਫੀਸਰਸ ਨਾਲ ਗੱਲ ਕੀਤੀ ਵੀ ਪੈਸੇ ਕਾਹਤੋਂ ਨਹੀਂ ਟਾਈਮ ਸਿਰ ਪਹੁੰਚੇ, ਤੇ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਸਾਨੂੰ ਉਮੀਦ ਵੀ ਇਹ ਉਮੀਦ ਨਹੀਂ ਸੀ ਹੈਗੀ, ਹੈ ਨਾ, ਵੀ ਉਹ ਹੋਣਾ ਨਹੀਂ ਸੀ ਇਹ ਕੰਮ, ਹਨਾ, ਵੀ ਸਾਡੀਆਂ ਕੈਲਕੂਲੇਸ਼ਨ ਦੱਸਦੀਆਂ ਸੀਗੀਆਂ ਵੀ ਅਸੀਂ ਨਹੀਂ ਕਰ ਸਕਦੇ, ਇੰਨੇ ਮੈਂਬਰ ਅਸੀਂ ਇਕੱਠੇ ਨਹੀਂ ਸੀ ਕਰ ਸਕਦੇ ਜਿਹਦੇ ਨਾਲ ਉਹਦਾ ਤਖਤਾ ਪਲਟਾਇਆ ਜਾ ਸਕੇ, ਹਨਾ, ਵੀ ਉਹ ਸਾਡੇ ਪੈਸੇ ਵੀ ਚਲੇ ਜਾਣੇ ਸੀ, ਕੰਮ ਵੀ ਨਹੀਂ ਸੀ ਹੋਣਾ। ਫਿਰ ਇਸ ਕਰਕੇ ਜਿਹੜੇ ਹੈਗੇ ਆ ਵੀ ਉਹਨਾਂ ਨੇ ਉਹ ਜਿਹੜਾ 6 ਮਿਲੀਅਨ ਡਾਲਰ ਸੀਗਾ ਉਹ ਨਹੀਂ ਦਿੱਤਾ। ਉਹਨਾਂ ਦੇ ਆਪਣੇ ਜੇ ਤਾਂ ਉਹਨਾਂ ਕੋਲ ਇਨਫ ਮੈਂਬਰ ਹੋ ਜਾਂਦੇ, ਹਨਾ, ਵੀ ਉਨੇ ਮੈਂਬਰ ਹੋ ਜਾਂਦੇ ਤਾਂ ਕਿ ਵਿਰੋਧੀ ਪਾਰਟੀ ਦੀ ਸਰਕਾਰ ਬਣ ਜਾਂਦੀ ਤੇ ਰਾਸ਼ਟਰਪਤੀ ਦਾ ਤਖਤਾ ਪਲਟਾਇਆ ਜਾ ਸਕਦਾ। ਹੁਣ ਜੇ 40 ਮੈਂਬਰ ਚਾਹੀਦੇ ਆ, ਭਾਰਤ ਆਪਣਾ ਪੂਰਾ ਜ਼ੋਰ ਲਾ ਕੇ ਵੀ 18 ਜਾਂ 20 ਕਰ ਸਕਿਆ, ਜਿਹੜਾ 20 ਮੈਂਬਰਾਂ ਦਾ ਘਾਟਾ ਉਹ ਕਿੱਥੋਂ ਪੂਰਾ ਹੋਣਾ ਸੀ? ਇਧਰੋਂ 20 ਮੈਂਬਰਾਂ ਨੇ 6 ਮਿਲੀਅਨ ਡਾਲਰ ਵੀ ਲੈ ਜਾਣਾ ਸੀ ਤੇ ਤਖਤਾ ਵੀ ਨਹੀਂ ਸੀ ਪਲਟ ਹੋਣਾ। ਇਸ ਕਰਕੇ ਫਿਰ ਭਾਰਤ ਨੇ ਸਿਰਫ ਗੱਲੀਂ ਬਾਤੀਂ ਉਹਨਾਂ ਨੂੰ ਉਲਝਾਉਂਦਾ ਰਿਹਾ ਵੀ ਦੇਖੀਏ ਕਿੰਨੀ ਕੁ ਵੇਟੇਜ ਹੈਗੀ ਹੈ, ਜਦੋਂ ਨਹੀਂ ਹੋਈ ਤਾਂ ਫਿਰ ਉਹਨਾਂ ਨੇ ਪੈਸੇ ਨਹੀਂ ਦਿੱਤੇ।
ਹਾਂ,
ਸੋ ਇਸ ਤਰ੍ਹਾਂ ਇਹ ਬਹੁਤ ਕੁਝ ਬਾਰਗੇਨਿੰਗ ਤੇ ਚੱਲਦਾ ਹੈਗਾ ਨਾ।
ਬਾਹਰ ਕਹਿੰਦੇ ਤੇ ਚੱਲ। ਹੁਣ ਜਦੋਂ ਜਿਹੜਾ ਵਰਤਮਾਨ ਰਾਸ਼ਟਰਪਤੀ ਆ ਮੀਜ਼ੂ ਆ, ਜਦ ਇਹਨੂੰ ਪਤਾ ਲੱਗਾ ਵੀ ਭਾਰਤ ਦੀਆਂ ਚਾਲਾਂ ਦਾ, ਤਾਂ ਉਹਨੇ ਫਿਰ ਕਿਹੜੇ ਕਦਮ ਚੱਕੇ ਇਸ ਸਾਰੀਆਂ ਚੀਜ਼ਾਂ ਦੇ?
ਹਾਂਜੀ, ਫਿਰ ਉਹਨੂੰ ਜਦੋਂ ਉਹਨਾਂ ਦਾ ਫਿਰ ਸਾਰੇ ਜਿਹੜੇ ਭਾਰਤ ਦੇ ਬਹੁਤ ਸਾਰੇ ਅਫਸਰ ਸੀਗੇ ਉਹਨਾਂ ਨੂੰ ਬਾਹਰ ਭਜਾਇਆ ਵੀ ਇੱਥੋਂ ਸਾਰਾ ਤੁਸੀਂ ਆਪਣਾ ਬੋਰੀਆ ਬਿਸਤਰਾ ਚੱਕੋ ਤੇ ਭੱਜੋ, ਤੇ ਚਾਈਨਾ ਨੂੰ ਇਨਵੋਲਵ ਕਰਿਆ, ਚਾਈਨੀਜ਼ ਇੰਟੈਲੀਜੈਂਸ ਨੂੰ ਵੀ ਤੁਸੀਂ ਕਾਊਂਟਰ ਕਰਨਾ ਇੰਡੀਅਨ ਇੰਟੈਲੀਜੈਂਸ ਦੇ ਆਫੀਸਰਸ ਦਾ ਜਿਹੜਾ ਕਰਨਾ ਉਹਨਾਂ ਦੀਆਂ ਹੁਣ, ਕਿਉਂਕਿ ਚਾਈਨਾ ਕੋਲ ਰਿਕਾਰਡਿੰਗ ਦਾ ਕਰਨ ਲਈ ਜਾਂ ਉਹਨਾਂ ਦੀਆਂ ਐਕਟੀਵਿਟੀਜ਼ ਤੇ ਨਿਗਾਹ ਰੱਖਣ ਲਈ ਬਹੁਤ ਵੱਡੇ ਰਿਸੋਰਸਸ ਨੇ ਵੀ ਭਾਰਤ ਦੇ ਅਫਸਰਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਤੇ ਨਿਗਾਹ ਰੱਖਣੀਆਂ। ਹੁਣ ਜਿਹੜੀ ਰਿਕਾਰਡਿੰਗ ਵੀ ਹੈਗੀ ਆ, ਸਾਨੂੰ ਲੱਗਦਾ ਵੀ ਚਾਈਨਾ ਨੇ ਅਮਰੀਕਨ ਇੰਟੈਲੀਜੈਂਸ ਨਾਲ ਮਿਲ ਕੇ ਉਹ ਰਿਕਾਰਡਿੰਗ ਲੈ ਕੇ ਆਂਦੀ ਹੋਊਗੀ ਜਿਹੜੀ ਵਾਸ਼ਿੰਗਟਨ ਵਿੱਚ ਕੰਮ ਕਰਦੇ ਭਾਰਤੀ ਡਿਪਲੋਮੈਟ ਨੇ ਉੱਥੇ ਰਹਿੰਦਿਆਂ ਹੋਇਆ ਜਿਹੜਾ Maldives ਦੀ ਸਰਕਾਰ ਦਾ ਤਖਤਾ ਪਲਟਿਆ। ਸੋ ਇਸ ਤਰ੍ਹਾਂ ਜਿਹੜਾ ਹੈਗਾ ਵੀ ਚਾਈਨਾ ਬਹੁਤ ਐਡਵਾਂਸ ਹੈਗਾ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ, ਸੋ ਉਹਨਾਂ ਨੇ ਚਾਈਨਾ ਨੂੰ ਇਨਵੋਲਵ ਕਰਿਆ। ਦੂਸਰਾ ਹੈਗਾ ਉੱਥੋਂ ਫੰਡਿੰਗ ਵਗੈਰਾ ਲੈ ਕੇ ਆਂਦੀ। ਸੋ ਇਸ ਤਰ੍ਹਾਂ ਕਰਕੇ ਉਹਨਾਂ ਨੇ ਤੇ ਅਗਲਾ ਹੈਗਾ ਵੀ ਆਪਣੀ ਪਾਰਟੀ ਮਜ਼ਬੂਤ ਕਰੀ। ਫਿਰ ਉਹਨੇ ਵਿਰੋਧੀ ਪਾਰਟੀ ਚੋਂ 11 ਮੈਂਬਰ ਆਫ ਪਾਰਲੀਮੈਂਟ ਆਪਣੇ ਨਾਲ ਰਲਾ ਲਏ। ਉਹਨਾਂ ਨੂੰ ਦੱਸਿਆ ਜਾਂਦਾ ਵੀ 2 ਲੱਖ ਡਾਲਰ ਆ ਜਿਹੜਾ ਉਹਨੇ ਖਰਚਿਆ, ਕਿਸੇ ਵੀ ਰਿਸੋਰਸਸ ਤੋਂ ਆਇਆ। ਸੋ ਉਹਨੇ ਆਪਣਾ ਕਿਲ੍ਹਾ ਫਿਰ ਆਪ ਮਜ਼ਬੂਤ ਕਰ ਲਿਆ ਵੀ ਭਾਰਤ ਮੇਰੇ ਤੇ ਅਟੈਕ ਕਰੇ ਇਹ ਤੋਂ ਪਹਿਲਾਂ ਹੀ ਫਿਰ ਉਹਨੇ 10 11 ਮੈਂਬਰ ਆਫ ਪਾਰਲੀਮੈਂਟ ਆ ਜਿਹੜੇ ਆਪਣੇ ਨਾਲ ਹੋਰ ਜੋੜ ਲਏ ਵੀ ਹੁਣ ਜ਼ੋਰ ਲਾਉਣ ਦੇ ਬਾਵਜੂਦ ਵੀ ਟੁੱਟ ਨਾ ਸਕੇ। ਸੋ ਉਹਨੇ ਇਸ ਤਰ੍ਹਾਂ ਆਪਣੇ ਆਪ ਨੂੰ ਸੇਫ ਕਰਿਆ।
ਜੀ ਬਿਲਕੁਲ। ਸੋ ਇਹ ਅੱਜ ਦੇ ਜਿਹੜੇ ਪ੍ਰੋਗਰਾਮ ਦੇ ਵਿੱਚ ਸਮਾਂ ਵੀ ਜਿਹੜਾ ਅਵਤਾਰ ਸਿੰਘ ਜੀ ਆਪਣਾ ਸਮਾਪਤ ਆ। ਸੋ ਅੱਜ ਆਪਾਂ ਗੱਲਬਾਤ ਕੀਤੀ ਸਿੱਖਾਂ ਦੇ ਲਈ 2024 ਕਿੱਦਾਂ ਦਾ ਰਿਹਾ ਓਵਰਆਲ ਦੁਨੀਆ ਭਰ ਦੇ ਵਿੱਚ, ਅੰਤਰਰਾਸ਼ਟਰੀ ਪੱਧਰ ਤੇ, ਕੌਮਾਂਤਰੀ ਪੱਧਰ ਤੇ, 2025 ਚ ਕੀ ਜਿਹੜਾ ਉਹ ਕਰਨਾ ਚਾਹੀਦਾ, ਤੇ ਨਾਲ Maldives ਦਾ ਜਿਹੜਾ ਸੰਕਟ ਉੱਥੇ ਬਣਿਆ ਸੀਗਾ, ਕੀ ਰੌਲਾ ਰੱਪਾ ਪਿਆ, ਭਾਰਤ ਦੀ ਦਖਲਅੰਦਾਜ਼ੀ, ਤਖਤਾ ਪਲਟਣ ਦੀ ਕੋਸ਼ਿਸ਼, ਉਸ ਦੇ ਬਾਰੇ ਚਰਚਾ ਕੀਤੀ। ਸੋ ਧੰਨਵਾਦ ਅਵਤਾਰ ਸਿੰਘ ਜੀ, ਬੜੀ ਮਿਹਰਬਾਨੀ, ਤੁਸੀਂ ਜੁੜੇ, ਇਹਨਾਂ ਚੀਜ਼ਾਂ ਦੇ ਉੱਤੇ ਵਿਚਾਰ ਕੀਤੀ, ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕੀਤੀ। ਆਉਂਦੇ ਵਕਤ ਦੇ ਵਿੱਚ ਫਿਰ ਇਦਾਂ ਹੀ ਗੱਲਬਾਤ ਕਰਦੇ ਰਵਾਂਗੇ, ਹੋਰ ਨਵੇਂ ਇਸ਼ੂਜ਼ ਦੇ ਨਾਲ, ਹੋਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਜੁੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।